ਲੁਧਿਆਣੇ ਸ਼ਹਿਰ ਤੋਂ ਤੁਹਾਡੇ ਤੱਕ ਸਭ ਤੋਂ ਵੱਡੀ ਖਬਰ ਜਿਹੜੀ ਹੈ ਰੂਬਰੂ ਕਰਨ ਜਾ ਰਹੇ ਹਾਂ ਲਈ। ਜੀ ਹਾਂ, ਇਸ ਵੇਲੇ ਲੁਧਿਆਣਾ ਸ਼ਹਿਰ ਦੇ ਬਸਤੀ ਜੋਧੇਵਾਲ ਥਾਣੇ ਦੇ ਬਾਹਰ ਮੈਂ ਮੌਜੂਦ ਹਾਂ, ਜਿੱਥੇ ਕਿ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈ ਗਊ ਮਾਸ ਜਿਹੜਾ ਫੜਿਆ ਗਿਆ ਵਾ। ਇਸ ਵੇਲੇ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ, ਹਿੰਦੂ ਲੀਡਰ ਜਿਹੜੇ ਨੇ ਇਸ ਵੇਲੇ ਪਹੁੰਚੇ ਹੋਏ ਨੇ ਤੇ ਪਰਚਾ ਦਰਜ ਕਰਾਉਣ ਦੀ ਜਿਹੜੀ ਹੈ ਮੰਗ ਰੱਖੀ ਗਈ ਹੈ। ਸੋ ਇਸ ਵੇਲੇ ਅ, ਜਿਹੜੇ ਸ਼ਿਵ ਸੈਨਾ ਦੇ ਲੀਡਰ ਨੇ ਉਹ ਇਸ ਵੇਲੇ ਅਮਿਤ ਅਰੋੜਾ ਪਹੁੰਚੇ ਹੋਏ ਨੇ ਤੇ ਨਾਲ ਹੋਰ ਹਿੰਦੂ ਲੀਡਰ ਜਿਹੜੇ ਨੇ ਇਸ ਵੇਲੇ ਮੌਕੇ ਤੇ ਪਹੁੰਚੇ ਹੋਏ ਨੇ ਤੇ ਗੱਲਬਾਤ ਕਰ ਲੈਂਦੇ ਆ ਕਿ ਆਖਿਰਕਾਰ ਮਾਮਲਾ ਜਿਹੜਾ ਕੀ ਹੋਇਆ ਵਾ। ਸੋ ਅਰੋੜਾ ਸਾਹਿਬ, ਕੀ ਹੋਇਆ ਕੀ ਹੈ ਉਰੇ ਮੌਕੇ ਤੇ?
ਸਾਰਿਆਂ ਨਾਲੋਂ ਪਹਿਲਾਂ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਸ਼ਰੇਆਮ ਮੈਂ ਕਹੂੰਗਾ ਗੁੰਡਾਗਰਦੀ ਹੈ ਲੁਧਿਆਣੇ ਸ਼ਹਿਰ ਦੇ ਵਿੱਚ। ਹਿੰਦੂਆਂ ਦੇ ਤਿਉਹਾਰ ਹੋਣ, ਪਹਿਲਾਂ ਨਵਰਾਤਰਾ ਹੋਵੇ ਮਾਂ ਮਾਈ ਦਾ, ਤੇ ਦੇਖੋ ਸ਼ਰੇਆਮ ਕਿੰਨਾ ਰਾਣੀ ਪੰਜ ਕੁਇੰਟਲ ਪੰਜ ਕੁਇੰਟਲ ਗਊ ਮਾਸ ਫੜਨਾ, ਮਤਲਬ ਇਹ ਕੌਣ ਲੋਕ ਨੇ ਜਿਹੜੇ ਲੁਧਿਆਣੇ ਦਾ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ?
ਜੀ।
ਸਰਕਾਰ ਬੜੇ ਵੱਡੇ ਵੱਡੇ ਵਾਅਦੇ ਕਰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਚਲੋ ਨਸ਼ਾ ਮੁਕਤ ਕਾ ਪੰਜਾਬ ਕਰ ਰਹੇ ਆ, ਪਰ ਇਹ ਸ਼ਖਸ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੈ, ਭਾਈਚਾਰਾ ਖਰਾਬ ਕਰ ਰਹੇ ਹੈ, ਬੰਦੇ ਕੌਣ ਨੇ? ਸਾਡਾ ਕੋਈ ਵੀ ਤਿਉਹਾਰ ਹੁੰਦਾ ਹੈ ਤੇ ਦੇਖੋ ਸ਼ਰੇਆਮ ਅੱਜ ਸਵੇਰੇ ਦੁਰਾਹੇ ਦੇ ਵਿੱਚ ਗਊ ਰਕਸ਼ਾ ਦਲ ਨੇ ਗੱਡੀ ਫੜੀ। ਹਜੇ ਸਵੇਰ ਦਾ ਟਾਈਮ, ਮਤਲਬ ਬਾਰਾਂ ਘੰਟੇ ਨਹੀਂ ਬੀਤੇ ਹੋਣੇ, ਰਾਣਾ ਜੀ ਨੇ ਗਊ ਰਕਸ਼ਾ ਦਲ ਤੋਂ ਬਾਰਾਂ ਘੰਟੇ ਨਹੀਂ ਬੀਤੇ ਹੋਣੇ ਤੇ ਇਹਨਾਂ ਨੇ ਗੱਡੀ ਫੜੀ ਹੈ। ਉਸ ਤੋਂ ਬਾਅਦ ਸ਼ਰੇਆਮ ਤੁਸੀਂ ਦੇਖੋ ਕਿ ਸ਼ਾਮੀ ਕੈਲਾਸ਼ ਨਗਰ ਤੋਂ ਫੋਨ ਆਂਦਾ ਹੈ, ਵਿੱਕੀ ਜੀ ਇੱਧਰ ਸਾਡੇ, ਮਤਲਬ ਫੋਨ ਆਂਦਾ ਹੈ ਕਿ ਸ਼ਰੇਆਮ ਕੀ ਪੰਜ ਕੁਇੰਟਲ ਗਊ ਮਾਸ। ਮਤਲਬ ਮੈਂ ਕੀ ਮੈਂ ਕੀ ਕਹੂੰਗਾ, ਇਹ ਸ਼ਖਸ ਕੌਣ ਨੇ? ਇਹ ਸ਼ਖਸ ਉਹ ਨੇ ਕਿ ਸਰਕਾਰ ਵੀ ਇਹਨਾਂ ਦੇ ਪੂਰੀ ਤਰ੍ਹਾਂ ਪੈਰਵੀ ਨਹੀਂ ਕਰਦੀ।
ਅੱਛਾ, ਵੱਡੀ ਗੱਲ ਇਹ ਹੈ ਅੱਜ ਪਹਿਲਾ ਨਰਾਤਾ ਵਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਹਿੰਦੂਆਂ ਦਾ ਅੱਜ ਪਹਿਲਾ ਨਰਾਤਾ ਵਾ ਅਤੇ ਮਹਾਮਾਈ ਦਾ ਦਿਨ ਆ, ਉਸ ਦਿਨ ਗਊ ਮਾਸ ਇੰਨੀ ਵੱਡੀ ਮਾਤਰਾ ਦੇ ਵਿੱਚ ਬਰਾਮਦ ਹੋਣਾ ਕਿੰਨਾ ਕੁ ਜਾਇਜ਼ ਸਮਝਦੇ ਹੋ ਪਹਿਲਾਂ ਤਾਂ?
ਪਹਿਲੀ ਗੱਲ ਹੈ ਸ਼ਰਮ ਆਣੀ ਚਾਹੀਦੀ, ਸ਼ਰਮ। ਤੁਸੀਂ ਜਾਇਜ਼ ਦੀ ਗੱਲ ਕਰਦੇ ਹੋ, ਮਤਲਬ ਜੇ ਜਾਇਜ਼ ਕੰਮ ਥੋੜੀ ਹੈ। ਗਊ ਮਾਤਾ ਸਾਡੀ ਪੂਜਨੀ ਹੈ, ਅਸੀਂ ਪੂਜਾ ਕਰਦੇ ਹਾਂ, ਤੁਸੀਂ ਪੂਜਾ ਕਰਦੇ ਹੋ, ਸਾਰਾ ਸੰਸਾਰ ਪੂਜਾ ਕਰਦਾ ਹੈ। ਅੱਜ ਦੇਖੋ, ਅੱਜ ਨਵਰਾਤਰਾ ਪਹਿਲਾਂ ਮਹਾਰਾਣੀ ਦਾ, ਸਾਰਿਆਂ ਨੇ ਦੇਖੋ ਕਿੰਨੀ ਪੂਜਾ ਕੀਤੀ ਹੋਣੀ ਹੈ, ਪਹਿਲੇ ਨਵਰਾਤਰਾ ਮਾਂ ਦਾ ਮਾਂ ਨੂੰ ਪੂਜਿਆ ਹੋਣਾ।
ਜੀ।
ਔਰ ਜਦੋਂ ਸਾਡੇ ਬੰਦਿਆਂ ਨੂੰ ਖਬਰ ਮਿਲੀ ਹੋਊਗੀ ਕਿ ਇਹਦਾ ਤਾਂ ਗਊ ਮਾਸ ਮਿਲਿਆ, ਗਊ ਤਾਂ, ਤੇ ਅਸੀਂ ਕਿੱਥੋਂ ਬਰਦਾਸ਼ਤ ਕਰਾਂਗੇ?
ਜੀ।
ਅਸੀਂ ਕਿੱਥੋਂ ਬਰਦਾਸ਼ਤ ਕਰਾਂਗੇ ਇਹ ਚੀਜ਼ਾਂ?
ਕੌਣ ਕੌਣ ਬੰਦਾ ਸੀਗਾ ਉਹ ਜਿਹੜਾ ਲੈ ਕੇ ਆਇਆ?
ਮੈਂ ਉਹੀ ਚੀਜ਼ ਕਹਿਣਾ ਵਾ, ਪ੍ਰਸ਼ਾਸਨ ਨੇ ਅੱਖਾਂ ਮੋਕ ਕੀਤੀਆਂ ਹੋਈਆਂ, ਅੱਖਾਂ ਬੰਦ ਕੀਤੀਆਂ ਹੋਈਆਂ ਹਜੇ ਤੱਕ। ਬਸ ਲੋਲੀਪੌਪ, ਲੋਲੀਪੌਪ, ਲੋਲੀਪੌਪ।
ਹਜੇ ਤੱਕ ਕੋਈ ਸੁਣਵਾਈ ਨਹੀਂ। ਕਿਹਦੇ ਕੋਲ ਜਾ ਕੇ ਆਪਣਾ ਦੁੱਖ ਸੁਣਾਈਏ, ਕਿਹੜੀ ਸਰਕਾਰ ਨੂੰ ਸੁਣਾਈਏ? ਪੰਜਾਹ ਪਰਸੈਂਟ ਸਾਡੇ ਹਿੰਦੂਆਂ ਦੀ ਵੋਟ ਹੋਵੇ ਤੇ ਸਾਨੂੰ ਰੋਡ ਤੇ ਧਰਨੇ ਲਾ ਕੇ ਆਪਣੇ ਹੱਕ ਮੰਗਣੇ ਪੈਂਦੇ ਨੇ। ਕਿਹਨੂੰ ਕਹੀਏ? ਅਸੀਂ ਆਪਣੇ ਪ੍ਰਸ਼ਾਸਨ ਨੂੰ ਇੱਕ ਚੀਜ਼ ਕਹੀ ਕਿ ਸਾਡੇ ਬੰਦਿਆਂ ਵੱਲੋਂ ਪਰਚਾ ਦੇ ਦਿਓ।
ਹਾਂ
ਸਾਡੇ ਕ੍ਰਿਸ਼ਨ ਸ਼ਰਮਾ ਜੀ ਆਏ ਸ਼ਿਵ ਸੈਨਾ ਤੋਂ, ਇਹਨਾਂ ਦੇ ਬੰਦਿਆਂ ਵੱਲੋਂ ਪਰਚਾ ਦੇ ਦਿਓ।
ਹਾਂ ਅੱਛਾ
ਪ੍ਰਸ਼ਾਸਨ ਸੋਚ ਰਿਹਾ ਹੈ ਕਿ ਇਹ ਕਹਿੰਦੇ ਚਲੋ ਪੁਲਿਸ ਵੱਲੋਂ ਪਰਚਾ ਦੇ ਦਿੰਦੇ ਆ।
ਹਾਂ
ਚਲੋ ਤੁਸੀਂ ਪੁਲਿਸ ਵੱਲੋਂ ਪਰਚਾ ਦਿੰਦੇ ਹੋ, ਸਾਨੂੰ ਸਾਨੂੰ ਵੈਲ ਐਂਡ ਗੁੱਡ, ਸਾਨੂੰ ਕੋਈ ਚੱਕਰ ਨਹੀਂ।
ਹਾਂ
ਪਰ ਗਊ ਭਗਤਾਂ ਨੇ ਜੇ ਆਪਣੇ ਵੱਲੋਂ ਆਸਥਾ ਹੈ ਗਊ ਭਗਤਾਂ ਦੀ, ਤੇ ਗਊ ਭਗਤਾਂ ਦੀ ਆਸਥਾ ਜਿਹੜੀ ਜਾਗੀ ਹੋਈ ਹੈ ਉਹ ਤੇ ਪੂਰੀ ਕਰੋ। ਅੱਜ ਕਿੰਨਾ ਦੁੱਖ ਲੱਗਿਆ, ਹਰ ਕੋਈ ਨਵਰਾਤਰੇ ਦੀ ਪੂਜਾ ਕਰਕੇ, ਮਹਾਰਾਣੀ ਦੀ ਪੂਜਾ ਕਰਕੇ, ਮਾਂ ਭਗਵਤੀ ਦੀ ਪੂਜਾ ਕਰਕੇ ਆ ਰਿਹਾ, ਤੇ ਜਿਹਨੂੰ ਖਬਰ ਮਿਲੀ ਹੋਊਗੀ, ਆ ਦੇਖੋ ਕਿੰਨੇ ਗਊ ਭਗਤ ਅਲੱਗ-ਅਲੱਗ ਸੰਗਠਨਾਂ ਤੋਂ ਆਏ ਹੋਏ ਨੇ। ਮਤਲਬ ਆਸਥਾ ਆਸਥਾ ਆਸਥਾ।
ਅੱਛਾ, ਮੈਂ ਪੁੱਛਣਾ ਚਾਹੁੰਦਾ, ਹਾਂ, ਆਸਥਾ ਨਹੀਂ, ਬਿਲਕੁਲ ਬਿਲਕੁਲ ਬਿਲਕੁਲ,
ਇਹ ਸ਼ਰੇ ਸ਼ਰੇਆਮ ਕੀ ਹੈ ਕਿ ਜਦੋਂ ਕੋਈ ਸਾਡਾ ਤਿਉਹਾਰ ਆਉਂਦਾ, ਦੀਵਾਲੀ ਆਉਂਦੀ, ਹੋਲੀ ਆਉਂਦੀ ਜਾਂ ਨਵਰਾਤਰੇ ਆਉਂਦੇ ਆ, ਇਹ ਲੋਕ ਉਹ ਸ਼ਖਸ ਨੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਹੈ।
ਹਾਂ ਜੀ।
ਇਹ ਕੌਣ ਨੇ? ਇਹ ਸਰਕਾਰਾਂ ਸੁੱਤੀਆਂ ਜਾਂ ਪੰਜਾਬ 'ਚ ਉਹੋ ਜਿਹਾ ਕਾਨੂੰਨ ਨਹੀਂ ਹੈਗਾ ਜਿਹਦੇ ਨਾਲ ਇਹਨਾਂ ਨੂੰ ਫਾਂਸੀ ਹੋਵੇ?
ਅੱਛਾ, ਪਹਿਲਾਂ ਵੀ ਪਹਿਲਾਂ ਪਹਿਲਾਂ ਵੀ
ਜਿਹੜੇ ਪ੍ਰੋਗਰਾਮ ਜਿਹੜੇ ਜਿਹੜੇ ਇਹਨਾਂ ਨੂੰ ਫਾਂਸੀ ਹੋਵੇ ਤੇ ਇੱਥੇ ਠੱਲ ਪਵੇ।
ਅੱਛਾ, ਪਹਿਲਾਂ ਵੀ ਇਸ ਤਰ੍ਹਾਂ ਬਹੁਤ ਸਾਰੀਆਂ ਘਟਨਾ ਜਿਹੜੀਆਂ ਵਾਪਰੀਆਂ ਪਹਿਲਾਂ ਵੀ। ਬਾਈ ਜੀ, ਤੁਸੀਂ ਪਹਿਲਾਂ ਵੀ ਬਹੁਤ ਸਾਰੇ ਟਰੱਕ ਕਾਬੂ ਕਰ ਚੁੱਕੇ ਹੋ, ਪਰ ਅੱਜ ਫਿਰ ਤੋਂ ਪਹਿਲੇ ਨਵਰਾਤਰੇ ਵਾਲੇ ਦਿਨ ਇਹ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਦੇਖਦੇ ਹੋ? ਕਿੱਥੇ ਜਾ ਰਿਹਾ ਸੀਗਾ ਮਾਸ ਤੇ ਕਿੱਥੋਂ ਤੁਸੀਂ ਬਰਾਮਦ ਕੀਤਾ, ਇਹ ਸਾਰੀ ਡਿਟੇਲ ਦੱਸੀ ਜਾਵੇ।
ਜੈ ਸ਼੍ਰੀ ਰਾਮ ਜੀ।
ਹਾਂ
ਬੜੀ ਮੰਦਭਾਗੀ ਘਟਨਾ ਹੈ, ਸਾਨੂੰ ਰੋਣਾ ਵੀ ਆਉਂਦਾ ਹੈ ਕਿਉਂਕਿ ਕਿ ਪਵਿੱਤਰ ਤਿਉਹਾਰ ਨਵਰਾਤਰੇ ਦਾ ਤਿਉਹਾਰ, ਅਸੀਂ ਨਵਰਾਤਰੇ ਰੱਖੇ ਹੈ।
ਜੀ, ਹਾਂ ਹੂੰ
ਕੁਝ ਸਟੇਟਾਂ ਦੇ ਵਿੱਚ ਮਾਂਸ ਦੀ ਵਿਕਰੀ ਵੀ ਬੰਦ ਹੈ, ਪਰ ਇੱਥੇ ਸੁਣ ਕੇ ਹੈਰਾਨੀ ਹੁੰਦੀ ਹੈ, ਮਾਂਸ ਨਹੀਂ ਗਊ ਮਾਂਸ, ਬੀਫ, ਸਾਡਾ ਕਲੇਜਾ ਬਾਹਰ ਨੂੰ ਆਉਂਦਾ ਹੈ।
ਜੀ, ਬਿਲਕੁਲ,
ਇਦਾਂ ਦੇ ਲੋਕ ਐਡੇ ਹਰਾਮੀ ਲੋਕ ਹੈ ਜਿਨ੍ਹਾਂ ਨੂੰ ਇੱਕ ਤਿਉਹਾਰ ਦੇ ਦਿਨ ਤੇ ਇਦਾਂ ਦਾ ਕੰਮ ਕਰਨ ਲੱਗਿਆ।
ਹੂੰ ਜੀ,
ਅੱਜ ਤੋਂ ਪਹਿਲਾਂ ਮੈਂ ਸੰਯੁਕਤ ਗਊ ਰਕਸ਼ਾ ਦਲ ਦਾ ਪ੍ਰੈਜ਼ੀਡੈਂਟ ਹੈ, ਇਸ ਤੋਂ ਪਹਿਲਾਂ ਪੰਜ ਸੌ ਦੇ ਕਰੀਬ ਗੱਡੀਆਂ ਫੜ ਚੁੱਕਿਆ ਸੀ, ਪਰ ਇਹਨਾਂ ਨੂੰ ਕੋਈ ਸ਼ਰਮ ਨਹੀਂ ਆਉਂਦੀ।
ਹੂੰ ਹੂੰ
ਤੁਸੀਂ ਦੇਖ ਸਕਦੇ ਹੋ ਇੰਨੇ ਹਿੰਦੂ ਭਰਾ ਇੱਥੇ ਇਕੱਠੇ ਹੋਏ ਆ, ਇਹ ਸਾਰੇ ਤਿਉਹਾਰ ਛੱਡ ਕੇ ਕਿਉਂ ਆਏ ਇੱਥੇ?
ਜੀ, ਹੂੰ ਹੂੰ
ਇੱਕ ਦਰਦ ਹੈ, ਕਿਉਂ ਅਸੀਂ ਪੂਜਦੇ ਹਾਂ, ਮਾਂ ਹੈ ਸਾਡੀ। ਜਦੋਂ ਜੇ ਪੁਲਿਸ ਦੇ ਅੱਗੇ ਗੱਲ ਕਰਦੇ ਆ ਅੰਦਰ ਜਾ ਕੇ, ਤੇ ਅੰਦਰ ਪਤਾ ਲੱਗਦਾ ਕਿ ਜਿਹੜਾ ਐਫ ਆਈ ਆਰ ਹੈ ਉਹ ਸਿਰਫ ਪੁਲਿਸ ਪ੍ਰਸ਼ਾਸਨ ਵੱਲੋਂ ਹੋਊਗੀ।
ਜੀ,
ਇਹ ਤਾਂ ਕੀ ਗਰੰਟੀ ਹੈ ਕੱਲ ਨੂੰ ਉਹ, ਕਿਉਂਕਿ ਅਸੀਂ ਵਿਕਣ ਵਾਲੇ ਨਹੀਂ ਹੈ।
ਮੇਰੀ ਮੇਰੀ ਇੱਕ ਸਪਸ਼ਟ ਜੀ ਸਾਫ਼ ਜੀ ਗੱਲ ਹੈ। ਚਲੋ ਮਾਨਯੋਗ ਸੀਪੀ ਸਾਹਿਬ, ਕਮਿਸ਼ਨਰ ਸਾਹਿਬ ਦਸ ਸਾਲ ਬਾਅਦ, ਮੈਂ ਕਹਿੰਦਾ ਦਸ ਸਾਲ ਬਾਅਦ ਆਏ ਨੇ, ਬਹੁਤ ਹੀ ਦਬੰਗ ਅਫਸਰ ਨੇ।
ਬਿਲਕੁਲ ਜੀ, ਬਿਲਕੁਲ।
ਪਰ ਇੱਕ ਚੀਜ਼ ਉਹਨਾਂ ਨੂੰ ਇੱਕ ਚੀਜ਼ ਕਹਿਣੀ ਪੈਣੀ, ਉਹਨਾਂ ਨੇ ਗੱਲ ਤੇ ਬੜੀ ਵਧੀਆ ਕਹੀ, ਪੁਆਇੰਟ ਬਹੁਤ ਸੋਹਣਾ ਕਿਹਾ ਕਿ ਗੈਂਗਸਟਰਾਂ ਨੂੰ ਉਹਨਾਂ ਨੇ ਮਾਰੀ ਫਟਕਾਰ ਕਿ ਪੁਲਿਸ ਤੋਂ ਵੱਡਾ ਗੁੰਡਾ ਕੋਈ ਨਹੀਂ ਹੁੰਦਾ। ਮੈਨੂੰ ਗੱਲ ਜੱਚੀ ਬੜੀ। ਪਰ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ, ਸ਼ਰਮਾ ਜੀ ਨੂੰ ਬੇਨਤੀ ਕਰਦਾ, ਤੁਹਾਡੇ ਚੈਨਲ ਰਾਹੀਂ ਸ਼ਾਇਦ ਮੇਰੀ ਵੀਡੀਓ ਦੇਖਦੇ ਵੀ ਹੋਣਗੇ, ਤੁਸੀਂ ਗੱਲ ਬੜੀ ਵਧੀਆ ਕਹੀ ਹੈ, ਪਰ ਇਹ ਜਿਹੜੀ ਇਹ ਲੋਕ ਨੇ ਜਿਹੜੀ ਇਹ ਗੁੰਡਾਗਰਦੀ ਕਰ ਰਹੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਕਿਆ ਮਾਨਯੋਗ ਸੀਪੀ ਸਾਹਿਬ, ਕਿਆ ਮਾਨਯੋਗ ਸ਼ਰਮਾ ਜੀ, ਕਿਆ ਇਹਨਾਂ ਦੀ ਤੁਸੀਂ ਗੁੰਡਾਗਰਦੀ ਬੰਦ ਕਰਵਾਓਗੇ?
ਕਿਆ ਤੁਹਾਡਾ ਇਸ ਮੁੱਦੇ ਦਾ ਬਿਆਨ ਆਊਗਾ ਕਿ ਦੁਬਾਰਾ ਮੇਰੇ ਹੁੰਦੇ,
ਅੱਛਾ, ਮੈਂ ਇੱਥੇ
ਪੰਜ ਕੁਇੰਟਲ ਥੋੜਾ ਨਹੀਂ ਆ, ਪੰਜ
ਕਿਆ
ਪੰਜ
ਕੁਇੰਟਲ
ਦੁਬਾਰਾ ਮੇਰੇ ਹੁੰਦੇ
ਪੰਜ ਕੁਇੰਟਲ ਪੂਰਾ ਐਗਜ਼ੈਕਟ ਹੈਗਾ ਵਾ।
ਪੰਜ ਕੁਇੰਟਲ ਦੇ ਤਕਰੀਬਨ।
ਸਾਡੇ ਹਿੰਦੂ ਸਾਡੇ ਹਿੰਦੂ ਸਮਾਜ ਦਾ ਇਮਤਿਹਾਨ ਲੈ ਰਹੇ ਆ ਬਾਰ-ਬਾਰ, ਸਾਡੀਆਂ ਭਾਵਨਾਵਾਂ ਨੂੰ ਭੜਕਾ ਰਹੇ ਆ ਬਾਰ-ਬਾਰ। ਲਗਾਤਾਰ ਗਊ ਹੱਤਿਆ ਹੋ ਰਹੀ ਹੈ, ਲਗਾਤਾਰ ਗਊਆਂ ਦੀ ਹੱਤਿਆ ਹੋ ਰਹੀ ਹੈ। ਔਰ ਸਾਡੇ ਜਿਹੜਾ ਅੱਜ ਦੇ ਦਿਨ, ਅੱਜ ਬਹੁਤ ਵੱਡਾ ਤਿਉਹਾਰ ਹੈ ਸਾਡਾ, ਨਰਾਤੇ ਮਹਾਮਾਈ ਦੇ ਆ ਗਏ, ਉਸ ਤੋਂ ਬਾਵਜੂਦ ਐਡਾ ਵੱਡਾ ਜਿਹੜਾ ਕਾਂਡ ਹੋ ਰਿਹਾ, ਉਸ ਤੋਂ ਬਾਵਜੂਦ ਆਪਾਂ ਚੁੱਪਚਾਪ ਸ਼ਾਂਤੀ ਨਾਲ ਬੈਠੇ ਆ।
ਜੀ।
ਸਖਤ ਤੋਂ ਸਖਤ ਸਜ਼ਾ ਦੇ ਕੇ ਇਹ ਨਵੀਂ ਕੋਈ ਖੇਡ ਸ਼ੁਰੂ ਕਰਨਾ ਚਾਹੁੰਦੇ ਆ। ਇਹਦੇ ਚ ਅਸੀਂ ਕਹਿਣਾ ਚਾਹੁੰਦੇ ਆ ਕਿ ਜੇ ਅਗਰ ਲਗਾਤਾਰ ਇਹੀ ਕੰਮ ਚੱਲਦਾ ਰਿਹਾ, ਜਿਹੜਾ ਹਿੰਦੂ ਸਮਾਜ ਜਿਹੜਾ ਸਬਰ ਕਰਕੇ ਬੈਠਾ, ਉਹਦਾ ਸਬਰ ਦਾ ਬੰਦ ਟੁੱਟ ਗਿਆ, ਉਹਦੀ ਜ਼ਿੰਮੇਵਾਰ ਕੌਣ ਹੋਊਗਾ?
ਅੱਛਾ, ਮੈਂ ਇੱਕ ਚੀਜ਼ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਮਾਸ ਜਾ ਕਿੱਥੇ ਰਿਹਾ ਸੀਗਾ ਇਹ?
ਸਾਡੇ ਸਭ ਦੇ
ਕਿਉਂਕਿ ਅਗਰ ਸਭ ਤੋਂ ਵੱਡੀ ਗੱਲ ਮੈਂ ਗੱਲ ਕਰਾਂ ਤੇ ਇਹ ਮਾਸ ਜਿਹੜਾ ਬਹੁਤ ਵੱਡੀ
ਸਭ ਤੋਂ ਵੱਡੀ ਗੱਲ
ਮੈਂ ਨਾ ਮੈਂ ਮੈਂ
ਮਾਤਰਾ ਦੇ ਵਿੱਚ ਜਾ ਕਿੱਧਰ ਰਿਹਾ ਸੀਗਾ, ਪਤਾ ਕੁਛ?
ਮੈਂ ਸਪਲਾਈ ਵਾਸਤੇ ਜਾ ਰਿਹਾ ਸੀ ਮਾਲ, ਉਹ
ਸਪਲਾਈ
ਅਸੀਂ ਗੱਲ ਰੋਕ ਨਾਲ ਗੱਲ
ਸਪਲਾਈ
ਪੂਰੇ ਲੁਧਿਆਣੇ 'ਚ ਹੋਣੀ ਸੀਗੀ ਇਹ।
ਕਰਦੇ
ਪੂਰੇ ਲੁਧਿਆਣੇ ਸਪਲਾਈ ਹੋਣੀ ਸੀ। ਇਹਨਾਂ ਨੇ ਆਪਣੇ ਟਾਰਗੇਟ ਫਿਕਸ ਕੀਤੇ ਹੋਏ ਸੀਗੇ
ਤੁਸੀਂ।
ਅੱਛਾ,
ਤੇ ਛੋਟੀ ਛੋਟੀ ਕੁਆਂਟੀਟੀ ਦੇ ਵਿੱਚ ਇਹਨਾਂ ਨੇ ਪਹਿਲੀ ਸੈਟਿੰਗ ਕੀਤੀ ਹੁੰਦੀ ਹੈ।
ਆਇਆ ਕਿੱਥੋਂ ਹੈ ਮਾਸ?
ਹਮ ਸਿੱਧੀ ਜਿਹੀ ਗੱਲ ਹੈ, ਅਸੀਂ ਲੋਕ ਨਿਭਾਉਂਦੇ ਹਾਂ ਭਾਈਚਾਰਾ, ਪਰ ਇਹ ਲੋਕ ਮੈਂ ਜੀ
ਆਇਆ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ ਮਾਸ ਕਿੱਥੋਂ ਆਇਆ? ਆਇਆ ਕਿੱਥੋਂ ਆਇਆ?
ਇਹ ਇਹਦਾ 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 ਗੱਲ ਕਰੀਏ।
ਮਲੇਰਕੋਟਲੇ ਤੋਂ ਆਇਆ, ਸ਼ੋਰ ਹੈ?
ਹਾਂਜੀ, ਇਹਦਾ ਛੋਟੀ ਜੀ ਸੁਣੋ, ਛੋਟੀ ਜੀ ਗੱਲ ਏਦਾਂ ਹੈ, ਸਭ ਤੋਂ ਵੱਡਾ
ਹਾਂ, ਮਤਲਬ ਬੰਦਾ ਬੋਲਿਆ ਵਾ ਜਿਹਨੇ। ਹਾਂ,
ਇਹ ਸ਼ਰ
ਇੱਕ ਬੰਦਾ ਫੜਿਆ ਗਿਆ, ਜਦ ਕਿ ਪੰਜ ਕੁਇੰਟਲ ਦੇ ਕਰੀਬ ਅਗਰ ਗਊ ਮਾਸ ਹੈ।
ਅੱਛਾ, ਹਾਂ ਹਾਂ
ਇਸ ਤੋਂ ਪਹਿਲਾਂ ਕਿਉਂਕਿ ਕੱਲ ਇੱਕ ਚੀਜ਼ ਈਦ ਹੋਏ, ਇਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਸਪਲਾਈ ਕਰਨਾ ਸੀ ਔਰ ਕਿੱਥੇ ਕਿੱਥੇ ਕਰ ਚੁੱਕੇ ਆ।
ਹਾਂ
ਕਰ ਚੁੱਕੇ ਪਹਿਲਾਂ।
ਦੇਖੋ ਈਦ, ਸੁਣੋ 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 ਇੱਕ ਮਿੰਟ।
ਹਾਂ
ਇਹ ਗਊ ਮਾਸ ਦਾ ਧੰਦਾ ਜਿਹੜਾ ਹੈ ਰੋਜ਼ ਹੁੰਦਾ ਆਪਣੇ ਲੁਧਿਆਣਾ ਪੰਜਾਬ ਦੇ ਵਿੱਚ, ਠੀਕ ਹੈ ਜੀ।
ਹੂੰ
ਪੱਡੇ ਦਿਨ ਹੁੰਦਾ ਨਾ, ਜੇ ਅਗਰ ਪੱਡੇ ਦਿਨ ਆਪਾਂ ਕਹੀਏ ਤਾਂ ਹਫਤੇ 'ਚ ਤਿੰਨ ਦਿਨ ਹੁੰਦਾ ਹੀ ਹੁੰਦਾ।
ਜੀ।
ਲੇਕਿਨ ਜਦੋਂ ਕੋਈ ਹਿੰਦੂਆਂ ਦਾ ਕੋਈ ਤਿਉਹਾਰ ਆਂਦਾ, ਇਹ ਲੋਕ ਜਾਣ ਬੁੱਝ ਕੇ ਜਿਹੜੇ ਹਿੰਦੂ ਧਰਮ ਦੇ ਜਿਹੜੇ ਆਪਣੇ ਧਰਮ ਹੈ ਹਿੰਦੂਆਂ ਦਾ ਜਾਂ ਕੋਈ ਉਹ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ।
ਹੂੰ ਹੂੰ ਜੀ
ਇਹਦੀ ਜਿਹੜੀ ਨੈਟਵਰਕ ਹੈ ਸਾਰੰਗਪੁਰ, ਮੇਰਠ, ਯੂਪੀ, ਆਪਣਾ ਜੰਮੂ ਕਸ਼ਮੀਰ ਤੇ ਆਪਣਾ ਪਠਾਨਕੋਟ, ਹਰ ਇੱਕ ਜਗ੍ਹਾ ਦੀ ਨੈਟਵਰਕਿੰਗ ਹੈ।
ਜੀ
ਅਸੀਂ ਰੋਜ਼ ਕੰਮ ਕਰਦੇ ਹਾਂ, ਠੀਕ ਹੈ ਜੀ।
ਜੀ।
ਇਹਦਾ ਜਿਹੜਾ ਮੇਨ ਆਕਾ, ਇਹਨਾਂ ਨੂੰ ਪਤਾ ਵੀ ਮੈਂ ਖੁੱਲ ਕੇ ਮੈਂ ਗਊ ਮਾਸ ਦਾ ਕੰਮ ਕਰ ਰਿਹਾ ਤੇ ਜੇ ਮੈਂ ਫਸ ਵੀ ਗਿਆ, ਮੇਰਾ ਆਕਾ ਫੋਨ ਮਾਰੂਗਾ ਅਫਸਰਾਂ ਨੂੰ ਤੇ ਮੈਨੂੰ ਛਡਾ ਲੂਗਾ ਤੇ
ਮੈਂ ਤੇ
ਇਹ ਕੱਲਾ ਕੱਲਾ ਇੱਕੋ ਹੀ ਬੰਦਾ ਨਹੀਂਗਾ, ਅਸੀਂ ਚਾਹੁੰਦੇ ਆ ਕਿ
ਵੱਧ ਤੋਂ ਵੱਧ ਇੱਕ ਮਹੀਨਾ ਬਾਅਦ ਜ਼ਮਾਨਤ ਹੋ ਜਾਣੀ ਹੈ। ਇਹ ਰੋਜ਼ ਦਾ ਕੰਮ ਹੈ ਇਹਦਾ।
ਤੁਸੀਂ
ਅੱਜ ਵੀ ਇਸ ਗਊਆਂ ਦੀ ਗੱਡੀ ਫੜ ਕੇ ਆਇਆ, ਪੱਚੀ ਗਊਆਂ ਫੜ ਕੇ ਆਇਆ ਜਿਹੜਾ ਕੱਟਣ ਵਾਸਤੇ ਲੈ ਕੇ ਜਾ ਰਹੇ ਸੀਗੇ।
ਅੱਛਾ।
ਪੱਚੀ ਗਊਆਂ ਦੁਰਾਹਾ ਥਾਣੇ 'ਚ।
ਤੁਹਾਡੇ ਰੂਬਰੂ ਇੱਕ ਬੰਦਾ ਸ਼ਖਸ ਜਾ ਰਿਹਾ ਸੀ। ਆ ਗੁਰਪ੍ਰੀਤ ਜੀ ਅੱਗੇ ਆਓ। ਇਹ ਉਹ ਸ਼ਖਸ ਹੈ ਜਿਨ੍ਹਾਂ ਨੇ ਗਊ ਮਾਤਾ ਲਈ ਲਗਾਤਾਰ ਪੰਜ ਸਾਲ ਜੇਲ੍ਹ ਕੱਟੀ ਹੈ। ਇਹ ਗੁਰਪ੍ਰੀਤ ਜੀ ਹੈ, ਲਗਾਤਾਰ ਪਤਾ ਨਹੀਂ ਕਿੰਨੀ ਗੱਡੀਆਂ। ਗੁਰਪ੍ਰੀਤ ਜੀ, ਥੋੜਾ ਚਾਨਣ ਪਾਓਗੇ?
ਮੈਂ ਉਹੀ ਚੀਜ਼ ਦੇਖਦਾ ਕਿ ਤੁਸੀਂ ਕਿੰਨੀ ਵੱਡੀ ਗੱਲ ਕਹੀ। ਗਊ ਭਗਤਾਂ ਨੂੰ ਸਿਰਫ ਇੱਕ ਇਹੀ ਸਜ਼ਾ ਮਿਲਦੀ ਹੈ, ਗਊ ਭਗਤਾਂ ਨੂੰ ਸਿਰਫ ਇੱਕ ਹੀ ਸਜ਼ਾ ਮਿਲਦੀ ਹੈ। ਸਰਕਾਰਾਂ ਮੌਨ, ਸਰਕਾਰਾਂ ਸੋ ਰਹੀਆਂ। ਇਹ ਸਰਕਾਰਾਂ ਦੀ ਅੱਖਾਂ ਖੋਲਣ ਲਈ ਮੈਂ ਕਹਿੰਦਾ ਵੱਡੇ ਵੱਡੇ ਵਾਅਦੇ ਦੀ ਅਸੀਂ ਕਰਦੇ ਹਾਂ, ਹਿੰਦੂ ਸਾਰੇ ਇਕੱਠੇ ਹੋਏ ਕਹਿੰਦੇ ਆ ਕਿ ਗਊ ਕੀ ਰੱਖਿਆ ਕੌਣ ਕਰੇਗਾ, ਹਮ ਕਰੇਂਗੇ। ਉਹ ਪਰ ਨਿਕਲੋ, ਮੈਂ ਕਹਿੰਦਾ ਨਿਕਲ ਕੇ ਪੁੱਛੋ ਸਰਕਾਰਾਂ ਨੂੰ, ਜਿਹੜੀ ਪੰਜਾਹ ਪਰਸੈਂਟ ਵੋਟ ਪਾਉਂਦੇ ਆਪਾਂ ਕਿ ਗਊ ਕੀ ਰੱਖਿਆ ਕੌਣ ਕਰੇਗਾ, ਅਸੀਂ ਕਹਿੰਦੇ ਤੇ ਆ ਸਰਕਾਰਾਂ ਨੂੰ ਪੁੱਛੋ ਕਿ ਸਾਡੀ ਗਊ ਮਾਤਾ ਕਿੱਦਾਂ ਸੁਰੱਖਿਅਤ ਹੋਏਗੀ।
ਆ ਮਣੀ ਜੀ ਖੜੇ ਆ, ਟਰੱਕ ਖੜਾ ਲਾਡੋਵਾਲ 'ਚ, ਇਹਨਾਂ ਨੇ ਫੜਾਇਆ।
ਇਹ ਚੀਜ਼ ਦਾ ਸਵਾਲ ਕਰੋ, ਇਹ ਸਵਾਲ ਪੁੱਛੋ ਸਰਕਾਰਾਂ ਨੂੰ।
ਅਜੇ ਤੱਕ ਨਹੀਂ ਛੁੱਟਣ ਦਿੱਤਾ। ਸਿਰਫ ਔਰ ਸਿਰਫ ਹਿੰਦੂ ਸਮਾਜ ਦਾ ਜਿਹੜਾ ਇਮਤਿਹਾਨ ਲਿੱਤਾ ਜਾ ਰਿਹਾ ਕਿ ਅਸੀਂ ਕਦੋਂ ਫਾਇਰ ਹੋਈਏ, ਕਿ ਕਦੋਂ ਜੇ ਇਹ ਚਾਹੁੰਦੇ ਆ ਕਿ ਦੰਗੇ ਭੜਕਾਣੇ, ਤੇ ਫਿਰ ਸਾਡੇ ਤੋਂ ਵੱਡਾ ਅਸੀਂ ਵੀ ਪਰਸ਼ੂਰਾਮ ਜੀ ਦੇ ਬੇਟੇ ਆ, ਅਸੀਂ ਵੀ ਕੋਈ ਸੁੱਤੀ ਹੋਈ ਕੌਮ ਨਹੀਂ ਆ।
ਸਾਡੇ 'ਚ ਵੀ ਪੂਰੇ ਖੂਨ ਰਗਾਂ 'ਚ ਖੂਨ ਉਹੀ ਡੋਲਦਾ।
ਮਨੀ ਜੀ, ਮਨੀ ਜੀ, ਮਨੀ ਜੀ,
ਸਾਡੀ ਗਊ ਮਾਤਾ ਦੀ ਏ, ਜੇ ਗਊ ਮਾਤਾ ਲਈ ਸਿਰ ਵੀ ਕਟਵਾਉਣਾ ਪਿਆ, ਅਸੀਂ ਕਿਤੇ ਵੀ ਹਿੰਦੂ ਸਮਾਜ ਜਿਹੜਾ ਕਿਸੇ ਵੀ ਪਿੱਛੇ ਨਹੀਂ ਹਟੇਗਾ।
ਮਨੀ ਜੀ, ਇਹ ਸਰਕਾਰਾਂ ਦੀਆਂ ਤੇ ਮੁਸਲਮਾਨ ਕੌਮ ਦੀਆਂ ਮਿਕਸ ਖੇਡਾਂ ਨੇ ਕਿ ਗਊ ਭਗਤਾਂ ਨੂੰ, ਗਊ ਰਕਸ਼ਕਾਂ ਨੂੰ ਇੰਨਾ ਕੁ ਦੱਬਿਆ ਜਾਏ ਕਿ ਉਹ ਫਟ ਜਾਣ। ਜਦੋਂ ਉਹ ਫਟਦੇ ਨੇ ਫਿਰ ਉਹ ਅਗਰੈਸਿਵ ਹੋ ਕੇ ਕੋਈ ਨਾ ਕੋਈ ਗਲਤੀ ਕਰਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਚੱਕ ਕੇ ਕਈ ਕਈ ਸਾਲ ਜੇਲ੍ਹਾਂ 'ਚ ਭੇਜਿਆ ਜਾਂਦਾ ਝੂਠੇ ਪਰਚਿਆਂ ਦੇ ਅਧੀਨ।
ਗਊ ਰਕਸ਼ਾ ਰਕਸ਼ਕ ਜਿਹੜੇ ਨੇ, ਉਹਨਾਂ ਤੇ ਪਰਚੇ ਦੇਣ ਲੱਗੇ ਇੱਕ ਮਿੰਟ ਨਹੀਂ ਸਰਕਾਰ ਸੋਚਦੀ, ਇੱਕ ਮਿੰਟ ਲਾਂਦੀ ਹੈ ਪਰਚਾ ਦੇ ਕੇ ਅੰਦਰ ਝੂਠੇ
ਗਊ ਰਕਸ਼ਕ ਝੂਠੇ ਪਰਚੇ ਝੂਠੇ
भाई साहब,
ਪਰਚੇ ਦੇ ਦਿੰਦੀ ਹੈ।
ਪਰਚੇ ਦੇ ਕੇ
मैं तो एक चीज,
ਪਰ ਇਹੀ ਅੱਜ ਗਊ
ਯੂਪੀ
एक मिनट, मैं
ਫੜੀ
ਤੋਂ ਗਵਾਹ ਬਣਾ ਕੇ ਲਿਆ ਕੇ ਗਊ ਰਕਸ਼ਕਾਂ ਨੂੰ ਜੇਲ੍ਹਾਂ ਕਟਾਈਆਂ ਜਾਂਦੀਆਂ ਨੇ, ਪਰ ਇਹਨਾਂ ਵਾਸਤੇ ਕਈ ਤਹਿਕੀਕਾਤਾਂ ਕਰਨੀਆਂ ਪੈਂਦੀਆਂ ਨੇ ਇਹਨਾਂ ਨੂੰ।
ना एक एक ना मैं आपसे छोटा सा बात, गुरु जी, मैं मैं एक छोटा सा आपसे बात रखना चाहता हूँ। एक हिंदू मुसलमान का मसला था कहीं पे बिहारी कॉलोनी में, वहां पे ना, चलो नहीं कहना चाहिए, मैं फिर भी कह रहा हूँ, मेरा समाज मेरे साथ खड़ा है, सनातन धर्म के टाइगर सब यहाँ पे खड़े हैं। वहां पे वन साइड हिंदू अठारह बंदे पे पर्चा दर्ज हो गया, ठीक है जी, चलो जी पर्चा दर्ज हो गया, वो जेल में भी चले गए, सारा कुछ हो गया। हमने सिर्फ उस पर्चा को डिसमिस करवाया, जैसे भी हमारे सारे अफसर बागी बन गए। उसके लिए अब कहाँ थे, अब कहाँ हो आप? इसके जड़ तक जाओ, सौ बंदे को उठाओ, दो सौ बंदे को उठाओ, इसके आगे बेचता कौन है, खरीदता कौन है, डीलर कौन है, सब पे पर्चा दर्ज होना चाहिए, सब बंदा जेल में जाना चाहिए।
ਪ੍ਰਸ਼ਾਸਨ ਨੂੰ ਜੜ ਤੱਕ ਜਾਣਾ ਚਾਹੀਦਾ ਹੈ ਕਿ ਨਹੀਂ ਜਾਣਾ ਚਾਹੀਦਾ?
ਸਭ ਤੋਂ ਵੱਡੀ ਗੱਲ ਇਹ ਹੈ ਸਰ ਕਿ ਇੱਕ ਸ਼ਖਸ ਫੜਿਆ, ਪੰਜ ਕੁਇੰਟਲ ਗਊ ਮਾਸ ਫੜਿਆ ਹੋਵੇ ਤੇ ਇੱਕ ਬੰਦਾ ਫੜਿਆ, ਨੈਟਵਰਕ ਬਹੁਤ ਵੱਡਾ ਹੈ।
ਹਾਂ, ਨੈਟਵਰਕ ਵੱਡਾ ਵਾ।
ਬਾਈ ਜੀ, ਅਗਰ ਕਿਤੇ ਕੋਈ
ਇਹਦੇ ਤਹਿ ਤੱਕ ਜਾਣਾ ਬਹੁਤ ਜ਼ਰੂਰੀ ਹੈ।
उधरों चल जा।
ਕਦੇ
ਜੈਕਾਰਾ ਵੀਰ ਬਜਰੰਗੀ।
ਸੋ ਅਗੁਲ ਮਥੁਰ ਵੀ ਪਹੁੰਚੇ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਗਊ ਮਾਸ ਜਿਹੜਾ ਫੜਿਆ ਜਾ ਰਿਹਾ?
ਅੱਜ ਵੀ ਅਸੀਂ ਦੱਸ ਦਿੰਦੇ ਆ ਇਹ ਸਾਡੇ ਗਊ ਰਕਸ਼ਕਾਂ ਵੱਲੋਂ।
ਅੱਜ ਫਿਰ ਲੁਧਿਆਣੇ ਸ਼ਹਿਰ ਦੇ ਵਿੱਚੋਂ ਬਹੁਤ ਵੱਡੀ ਮਾਤਰਾ ਦੇ ਵਿੱਚ ਗਊ ਮਾਸ ਫੜਿਆ ਗਿਆ, ਪੰਜ ਕੁਇੰਟਲ ਤੋਂ ਵੱਧ ਹੈ।
ਬਿਲਕੁਲ ਜੀ, ਬਿਲਕੁਲ। ਪਹਿਲਾਂ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਕਲੀਅਰ ਕਰ ਦਵਾਂ, ਮੈਂ ਕੋਈ ਸ਼ਿਵ ਸੈਨਾ ਦਾ ਆਗੂ ਨਹੀਂ, ਠੀਕ ਆ?
जय श्री राम, हर महादेव। ये आज मैं खड़ा हूँ
ਮੈਂ ਇੱਕ ਹਿੰਦੂ ਹੋਣ ਦੇ ਨਾਤੇ ਇੱਥੇ ਪਹੁੰਚਿਆ ਵਾਂ ਬਸਤੀ ਜੋਧੇਵਾਲ ਥਾਣੇ ਦੇ ਬਾਹਰ, ਤੇ ਇੱਥੇ ਹੁਣ ਗਿਣਤੀ ਦੇ ਵਿੱਚ ਦੋ ਸੌ ਤੋਂ ਵੱਧ ਜਿਹੜੇ ਬੰਦੇ ਖੜੇ ਆ, ਤੇ ਮੈਂ ਸ਼ੋਰ ਆ ਵੀ ਨੱਬੇ ਪਰਸੈਂਟ ਤੋਂ ਉੱਤੇ ਜਿਹੜੇ ਇੱਥੇ ਹਿੰਦੂ ਖੜੇ ਆ, ਉਹਨਾਂ ਨੇ ਅੱਜ ਦੇ ਦਿਨ ਨਰਾਤੇ ਦਾ ਪਹਿਲਾ ਵਰਤ ਰੱਖਿਆ ਹੋਣਾ।
पांच क्विंटल
ਤੇ ਮੈਂ ਅੰਕਿਤ ਜੀ ਤੁਹਾਨੂੰ ਇੱਕ ਚੀਜ਼ ਦਿਖਾਊਂਗਾ, ਇੱਧਰ ਆਓ ਸਾਡੇ ਨਾਲ, ਵੀ ਜਿਹੜੀ ਗੱਡੀ ਮਲੇਰਕੋਟਲੇ ਤੋਂ, ਇਸ ਗੱਡੀ ਦੇ ਵਿੱਚ ਜਿਹੜਾ ਬੀਫ ਆ, ਜਿਹੜਾ ਗਊ ਮਾਸ ਆ, ਇਸ ਗੱਡੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਘੁਮਾਇਆ ਗਿਆ ਵਾ।
ਬਿਲਕੁਲ, ਹਾਂ ਹਾਂ ਹਾਂ, ਬਿਲਕੁਲ।
ਤੇ ਸਾਨੂੰ ਹੁਣ ਪਤਾ ਲੱਗਾ ਵਾ ਵੀ ਜਿਸ ਘਰ ਦੇ ਵਿੱਚ ਰੱਖਿਆ ਗਿਆ ਸੀ, ਉਸ ਨੂੰ ਇਹ ਕਿਹਾ ਗਿਆ ਵੀ ਤੂੰ ਆਪਣੇ ਘਰ ਦੇ ਵਿੱਚ ਰੱਖ ਲੈ, ਤੈਨੂੰ ਪੰਜਾਹ ਰੁਪਏ ਅਸੀਂ ਕਮਿਸ਼ਨ ਦਵਾਂਗੇ, ਵੀ ਤੇਰੀ ਕਮਿਸ਼ਨ ਕੱਲ ਤੱਕ ਪੰਜਾਹ ਹਜ਼ਾਰ ਤੇਰੇ ਘਰ ਪਹੁੰਚ ਜੂਗੀ।
ਅੱਛਾ ਅੱਛਾ,
ਮੈਂ ਪੁੱਛਣਾ ਚਾਹੂੰਗਾ ਵੀ ਹਿੰਦੂਆਂ ਦੇ ਨਾਲ ਹੀ ਇਦਾਂ ਦਾ ਖਿਲਵਾੜ ਕੀਤਾ ਜਾ ਰਿਹਾ ਵਾ? ਸਾਡਾ ਨਰਾਤੇ ਦਾ ਐਡਾ ਵੱਡਾ ਤਿਉਹਾਰ ਆ, ਪਹਿਲਾ ਨਰਾਤਾ ਸਾਡਾ, ਠੀਕ ਆ, ਸਾਰਿਆਂ ਨੇ ਵਰਤ ਰੱਖੇ ਹੋਏ ਆ, ਠੀਕ ਆ, ਐਡਾ ਵੱਡਾ ਸਾਡਾ ਤਿਉਹਾਰ ਆ, ਤਿਉਹਾਰ ਨੂੰ ਖਤਮ ਕਰਨ ਦੇ ਲਈ, ਖਰਾਬ ਕਰਨ ਦੇ ਲਈ ਕੁਝ ਕੁ ਜਿਹਾਦੀਆਂ ਵੱਲੋਂ, ਠੀਕ ਆ, ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਇਹਦੇ ਵਿੱਚ ਭਾਜੀ, ਇਸ ਵਿੱਚ ਕਾਕੋਆ ਰੋਡ ਤੇ ਇਸ ਗੱਡੀ ਦੇ ਵਿੱਚ ਘੁਮਾਇਆ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਸਪਲਾਈ ਕੀਤਾ ਗਿਆ।
ਅੱਛਾ, ਇਹਦੇ ਇਹਦੇ ਵਿੱਚ ਆਇਆ ਸੀ ਗਊ ਮਾਸ ਸਾਰਾ।
ਤੇ ਸਾਨੂੰ ਸੁਣਨ ਚ ਆ ਰਹੀ ਆ ਵੀ ਏਸੀ ਗੱਡੀ ਨੂੰ ਮਲੇਰ ਕੋਟਲੇ ਲੈ ਕੇ ਗਏ ਆ। ਮਲੇਰ ਕੋਟਲੇ ਤੋਂ ਜਿਹੜਾ ਵਾ ਗਊ ਮਾਸ ਦੀ ਤਸਕਰੀ ਚੱਲਦੀ ਪਈ ਆ। ਮਲੇਰ ਕੋਟਲੇ ਤੋਂ ਇੱਥੇ ਗਊ ਮਾਸ ਆਇਆ ਵਾ ਤੇ ਬਾਕੀ ਲੋਕਾਂ ਦੇ ਵਿੱਚ ਘਰਾਂ 'ਚ ਸਪਲਾਈ ਹੋਇਆ। ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਵੀ ਜਲਦੀ ਤੋਂ ਜਲਦੀ ਜਿਹੜੀ ਧਾਰਾ ਬਣਦੀ ਆ ਬੰਦਿਆਂ ਤੇ ਲਾਵੇ, ਨਹੀਂ ਤਾਂ ਜਿਹੜਾ ਸੰਘਰਸ਼ ਅੱਜ ਸਾਨੂੰ ਪੂਰੀ ਰਾਤ ਥਾਣੇ ਦੇ ਬਾਹਰ ਕਿਉਂ ਨਾ ਬਹਿਣਾ ਪੈ ਜਾਵੇ, ਅਸੀਂ ਧਰਨਾ ਲਾ ਕੇ ਇੱਥੇ ਹੀ ਬੈਠਾਂਗੇ।
ਲੱਗਦਾ ਕਿ ਕਿਤੇ ਨਾ ਕਿਤੇ ਜਿਹੜੀ ਇਹ ਅੱਜ ਦੇ ਦਿਨ ਅਗਰ ਇਹ ਨਵਰਾਤਰਾ ਵੀ ਹੈ ਹਨਾ, ਤੇ ਉਸ ਤੋਂ ਬਾਅਦ ਇਹ ਅੱਜ ਦਾ ਦਿਨ ਹੀ ਗਊ ਮਾਸ ਵੱਡੀ ਗਿਣਤੀ ਦੇ ਵਿੱਚ
ਅੰਕਿਤ ਜੀ, ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ ਕੁਝ ਬੋਲਣ ਦੇ ਲਈ, ਠੀਕ ਆ। ਅੱਜ ਮੈਂ ਪਹਿਲਾਂ ਵੀ ਕਿਹਾ ਵਾ, ਅੱਜ ਸਾਰਿਆਂ ਨੇ ਵਰਤ ਰੱਖੇ ਹੋਏ ਆ, ਬੜੀ ਆਸਥਾ ਵਾ ਸਾਡੀ ਨਰਾਤਿਆਂ ਦੇ ਨਾਲ, ਤੇ ਅੱਜ ਦੇ ਦਿਨ ਜਿਸ ਗੱਡੀ ਦੇ ਵਿੱਚ ਗਊ ਮਾਸ ਦੀ ਤਸਕਰੀ ਕੀਤੀ ਜਾ ਰਹੀ ਹੈ, ਸਾਨੂੰ ਉਸ ਗੱਡੀ ਨੂੰ ਹੱਥ ਲਾਣਾ ਪਿਆ ਵਾ।
ਰੁਕਦਾ ਰੁਕਦਾ ਕਿਉਂ ਨਹੀਂ ਪਿਆ? ਇਹ ਕਾਰਨ ਕੀ ਹੈ? ਕਿਉਂਕਿ ਹਮੇਸ਼ਾ ਆਪਾਂ ਦੇਖ ਰਹੇ ਹਾਂ ਕਿ ਲਗਾਤਾਰ ਗਊ ਤਸਕਰੀ ਜਿਹੜੀ ਹੈ ਵੱਧਦੀ ਜਾ ਰਹੀ ਹੈ। ਸਲੋਟਰ ਹਾਊਸ ਦੇ ਵਿੱਚ ਜਿਹੜੀਆਂ ਗਊਆਂ ਨੇ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਹੜੇ ਡੈਰੀਆਂ ਵਾਲੇ ਜਦੋਂ ਤੱਕ ਤਾਂ ਗਊ ਮਾਤਾ ਦੁੱਧ ਦਿੰਦੀ ਆ ਉਦੋਂ ਤੱਕ ਤਾਂ ਉਹਨਾਂ ਨੂੰ ਅੰਦਰ ਰੱਖ ਲੈਂਦੇ ਨੇ, ਜਦੋਂ ਦੁੱਧ ਦੇਣਾ ਬੰਦ ਕਰ ਦਿੱਤਾ ਜਾਂਦਾ ਉਸ ਤੋਂ ਬਾਅਦ ਉਸ ਗਊ ਮਾਤਾ ਨੂੰ ਜਿਹੜਾ ਸੜਕਾਂ ਦੇ ਉੱਤੇ ਰੋਲ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਸਲੋਟਰ ਹਾਊਸ ਵਾਲੇ ਚੱਕ ਕੇ ਲੈ ਜਾਂਦੇ ਨੇ। ਉਸ ਤੋਂ ਬਾਅਦ ਉਹਦਾ ਜਿਹੜਾ ਇਸ ਤਰ੍ਹਾਂ ਮੀਟ ਜਿਹੜਾ ਵਾ ਸਪਲਾਈ ਹੁੰਦਾ ਵਾ, ਇਹ ਕਦੋਂ ਤੱਕ ਇਸ ਤਰ੍ਹਾਂ ਹੁੰਦਾ ਰਹੂਗਾ? ਕਿਉਂ ਇਹਦੇ ਦੇ ਉੱਤੇ ਨੱਥ ਨਹੀਂ ਪੈਂਦੀ?
ਬਹੁਤ ਵੱਡਾ ਕੁਐਸਚਨ ਮਾਰਕ ਆ ਭਾਜੀ ਇਹਦੇ ਵਿੱਚ, ਠੀਕ ਹੈ। ਡੈਰੀ ਵਾਲਿਆਂ ਦੀ ਬਹੁਤ ਵੱਡੀ ਅਣਗਹਿਲੀ ਆ, ਪ੍ਰਸ਼ਾਸਨ ਦੀ ਬਹੁਤ ਵੱਡੀ ਅਣਗਹਿਲੀ ਆ। ਅਸੀਂ ਜਦੋਂ ਗੱਡੀ ਲੈਣ ਜਾਂਦੇ ਆ, ਅਸੀਂ ਸਭ ਤੋਂ ਪਹਿਲਾਂ ਕਾਓ ਸੈਸ ਆਪਣਾ ਪੇ ਕਰਦੇ ਆ ਉੱਥੇ, ਠੀਕ ਆ। ਤੇ ਸਾਨੂੰ ਅੱਜ ਅਸੀਂ ਗੱਡੀ ਲੈ ਕੇ ਰੋਡ ਤੇ ਨਿਕਲਦੇ ਤੇ ਸਭ ਤੋਂ ਵੱਧ ਜਿਹੜੇ ਐਕਸੀਡੈਂਟ ਆ ਉਹ ਕਾਓ ਕਰਕੇ ਹੁੰਦੇ ਆ, ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਹੁੰਦੇ ਆ। ਤੇ ਅੱਜ ਮੇਰੇ ਨਾਲ ਨੌਜਵਾਨ ਜਿਹੜੇ ਗਊ ਰਕਸ਼ਕ ਆ ਵਿਸ਼ੂ ਬੁਆਲ ਜੀ ਵੀ ਖੜੇ ਆ, ਮੈਂ ਕਹੂੰਗਾ ਵੀ ਇਹ ਵੀ ਆਪਣੇ ਦੋ ਸ਼ਬਦ ਰੱਖਣ।
ਅੱਜ ਤੋਂ ਦੋ ਮਹੀਨੇ ਪਹਿਲਾਂ ਤੋਂ ਜਿਹੜਾ ਅਸੀਂ ਇੱਕ ਮੁਹਿੰਮ ਚਾਲੂ ਕੀਤੀ ਸੀ ਵੀ ਗਊ ਰਕਸ਼ਾ ਕਰਾਂਗੇ, ਜਿਹੜੇ ਮੇਰੇ ਨਾਲ ਦੇ ਯੁਵਾ ਨੇ, ਮੇਰੇ ਨੌਜਵਾਨ ਵੀਰ ਨੇ, ਉਹ ਗਊ ਰਕਸ਼ਾ ਦੇ ਵਿੱਚ ਅੱਗੇ ਵਧਣਗੇ। ਤੇ ਸਾਨੂੰ ਅੱਜ ਸੁਣਨ ਨੂੰ ਮਿਲਿਆ ਵੀ ਪੰਜ ਸੌ ਕਿਲੋ ਜਿਹੜਾ ਗਊ ਮਾਸ ਆ ਉਹ ਇਸ ਗੱਡੀ ਦੇ ਵਿੱਚ ਇੱਥੇ ਲੁਧਿਆਣੇ 'ਚ ਸਪਲਾਈ ਕੀਤਾ ਗਿਆ ਵਾ। ਬਹੁਤ ਮੰਦਭਾਗੀ ਘਟਨਾ ਵਾ। ਅਸੀਂ ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹਿੰਦੇ ਆ ਵੀ ਜਿਹੜਾ ਕੱਲ ਜਿਹੜਾ ਈਦ ਦਾ ਪਾਵਨ ਤਿਉਹਾਰ ਆ, ਅਸੀਂ ਨਹੀਂ ਚਾਹੁੰਦੇ ਵੀ ਸਾਡੇ ਵੱਲੋਂ ਕੋਈ ਦੰਗਾ ਫਸਾਦ ਹੋਵੇ। ਅਸੀਂ ਚਾਹੁੰਦੇ ਆ ਬੜੀ ਸ਼ਾਂਤਮਈ ਤਰੀਕੇ ਦੇ ਨਾਲ ਇਹਨੂੰ ਮਨਾਇਆ ਜਾਵੇ ਤੇ ਅਸੀਂ ਨਹੀਂ ਚਾਹੁੰਦੇ ਵੀ ਕੱਲ ਨੂੰ ਕੋਈ ਦੰਗਾ ਫਰੀਦ ਹੋਵੇ। ਤੇ ਤੁਸੀਂ ਦੇਖ ਸਕਦੇ ਹੋ ਵੀ ਆਏ
ਬਹੁਤ ਵੱਧ ਮਾਤਰਾ ਦੇ ਵਿੱਚ ਜਿਹੜਾ ਬਰਾਮਦ ਹੋਇਆ।
ਇੱਕ ਨੌਜਵਾਨ ਅੰਕੀ ਜੀ, ਠੀਕ ਆ, ਇੱਕ ਗਊ ਮਾਤਾ ਕਰਕੇ ਜਿਹੜੀਆਂ ਅੱਖਾਂ ਭਰੀਆਂ ਹੋਈਆਂ ਨੌਜਵਾਨ ਦੇ ਜਿਹੜੇ ਹੰਝੂ ਡਿੱਗ ਰਿਹਾ ਸਿਰਫ ਇੱਕ ਗਊ ਮਾਤਾ ਕਰਕੇ, ਤੇ ਪ੍ਰਸ਼ਾਸਨ ਨੂੰ ਨਹੀਂ ਦੇਖਦੇ, ਕਿਸੇ ਵਿਅਕਤੀ ਨੂੰ ਨਹੀਂ ਦੇਖਦੇ, ਕਿਸੇ ਸਮੁਦਾਇ ਨੂੰ ਨਹੀਂ ਦੇਖਦੇ ਵੀ ਕਿਸ ਤਰ੍ਹਾਂ ਨੌਜਵਾਨ ਆਪਣੀ ਗਊ ਮਾਤਾ ਦੇ ਲਈ ਅੱਜ ਜਾਨ ਦੇਣ ਨੂੰ ਤਿਆਰ ਆ, ਪਰ ਪ੍ਰਸ਼ਾਸਨ ਇਹਨਾਂ ਦੀ ਗੱਲ ਨਹੀਂ ਸੁਣਦਾ ਪਿਆ, ਵਿਅਕਤੀਆਂ ਤੇ ਪਰਚਾ ਦਰਜ ਨਹੀਂ ਕਰਦਾ ਪਿਆ। ਪ੍ਰਸ਼ਾਸਨ ਨੂੰ ਇਹੀ ਕਵਾਂਗੇ ਵੀ ਜਿਹੜੇ ਬਣਦੀ ਕਾਰਵਾਈ ਆ ਵੱਧ ਤੋਂ ਵੱਧ ਧਾਰਾ ਉਹਦੇ ਤੇ ਲਾਵੇ।
ਬਿਲਕੁਲ ਬਿਲਕੁਲ। ਸੋ ਬਿਲਕੁਲ ਇਹ ਦੇਖ ਸਕਦੇ ਹੋ ਇਸ ਵੇਲੇ ਪ੍ਰਦਰਸ਼ਨ ਵੀ ਜਿਹੜਾ ਕੀਤਾ ਜਾ ਰਿਹਾ। ਸੋ ਇਹ ਤਸਵੀਰਾਂ ਤੁਹਾਡੇ ਤੱਕ ਲਾਈਵ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਫਾਂਸੀ ਦੋ, ਫਾਂਸੀ ਦੋ, ਗਊ ਕੇ ਹਥਿਆਰੋਂ ਕੋ ਫਾਂਸੀ ਦੋ, ਫਾਂਸੀ ਦੋ, ਗਊ ਕੇ ਹਥਿਆਰੋਂ ਕੋ ਫਾਂਸੀ ਦੋ, ਫਾਂਸੀ ਦੋ। ਇੱਕ ਹੀ ਨਾਰਾ, ਇੱਕ ਹੀ ਨਾਮ, ਜੈ ਕਰੋ ਵੀਰ ਬਜਰੰਗੇ, ਜੈ ਕਰੋ ਵੀਰ ਬਜਰੰਗੇ।
ਗਊ ਹੱਤਿਆ ਬੰਦ ਕਰੋ, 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 ਗਊ ਹੱਤਿਆ ਬੰਦ ਕਰੋ,
ਗਊ ਹੱਤਿਆਰੋਂ ਕੋ ਫਾਂਸੀ ਦੋ, ਗਊ ਹੱਤਿਆਰੋਂ ਕੋ
ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ।
ਗਊ ਹੱਤਿਆਰੋਂ ਕੋ ਗਊ ਹੱਤਿਆਰੋਂ ਕੋ
ਹਿੰਦੂ ਵਿਰੋਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿੰਦੂ ਵਿਰੋਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਊ ਕੇ ਹਥਿਆਰਾਂ ਕੋ ਫਾਂਸੀ ਦੋ, ਫਾਂਸੀ ਦੋ। ਗਊ ਕੇ ਹਥਿਆਰਾਂ ਕੋ ਫਾਂਸੀ ਦੋ, ਫਾਂਸੀ ਦੋ। ਗਊ ਕੇ ਹਥਿਆਰਾਂ ਕੋ ਫਾਂਸੀ ਦੋ, ਫਾਂਸੀ ਦੋ। ਜੈ ਕਰੋ ਵੀਰ ਬਜਰੰਗੇ।
ਗਊ ਹੱਤਿਆ ਗਊ ਹੱਤਿਆ ਗਊ ਹੱਤਿਆ ਗਊ ਹੱਤਿਆਰੋਂ ਕੋ ਗਊ ਹੱਤਿਆਰੋਂ ਕੋ ਗਊ ਹੱਤਿਆਰੋਂ ਕੋ ਗਊ ਹੱਤਿਆ
ਬੰਦ ਕਰੋ, ਬੰਦ ਕਰੋ, ਬੰਦ ਕਰੋ। ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ, ਬੰਦ ਕਰੋ।
ਗਊ ਹੱਤਿਆਰੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਊ ਹੱਤਿਆਰੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਰੋ ਸਿਆਪਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਰੋ ਸਿਆਪਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਰੋ ਸਿਆਪਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਊ ਹੱਤਿਆਰੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਊ ਹੱਤਿਆਰੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਊ ਹੱਤਿਆਰੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਊ ਹੱਤਿਆ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਗਊ ਹੱਤਿਆ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਕਾਰਵਾਈ ਹੋਣੀ ਚਾਹੀਦੀ ਹੈ ਬੰਦਿਆਂ ਦੇ ਉੱਤੇ।
ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਸ਼ੜਯੰਤਰ ਹੈ, ਬਹੁਤ ਵੱਡਾ ਸ਼ੜਯੰਤਰ ਹੈ, ਇਹ ਲਾਂਬੂ ਲੈਣ ਦੀ ਕੋਸ਼ਿਸ਼ ਹੈ। ਜਿੱਦਾਂ ਹਿੰਦੂ ਸਮਾਜ ਤੁਸੀਂ ਦੇਖਦੇ ਹੋ ਸਾਰੇ ਦੁਖੀ ਹੈ, ਉਹ ਦੁੱਖ ਦੇ ਵਿੱਚ ਕੁਝ ਵੀ ਕਰ ਸਕਦੇ ਆ। ਅਸੀਂ ਇਹ ਚਾਹੁੰਦੇ ਹਾਂ ਕਿ ਇਹਦੀ ਤਹਿ ਤੱਕ ਜਾਇਆ ਜਾਵੇ, ਜਿਹੜੇ ਲੋਕਾਂ ਨੇ ਕ੍ਰਿਤ ਕੀਤਾ ਔਰ ਜਿਹੜੇ ਅੱਗੇ ਵੀ ਕਰਦੇ ਆ, ਇਹਨਾਂ ਦੇ ਪਿੱਛੇ ਕਿਹੜੇ ਲੋਕ ਹੈ, ਕਿਹੜੀ ਟੀਮ ਹੈ, ਕਿੰਨੇ ਲੋਕ ਹੈ, ਕਿਉਂਕਿ ਇਹ ਛੋਟੀ ਮਾਤਰਾ ਦੇ ਵਿੱਚ ਕੰਮ ਨਹੀਂ ਹੋ ਰਿਹਾ। ਜਦੋਂ ਵੀ ਤਿਉਹਾਰ ਆਉਂਦੇ ਆ ਉਦੋਂ ਵੱਡੀ ਗਿਣਤੀ ਤਾਂ ਹੁੰਦਾ ਹੀ ਹੁੰਦਾ, ਉਸ ਤੋਂ ਇਲਾਵਾ ਵੀ ਸਾਨੂੰ ਪਤਾ ਲੱਗਿਆ ਕਿ ਲਗਾਤਾਰ ਇਹ ਕੰਮ ਚੱਲਦਾ ਰਹਿੰਦਾ। ਅਗਰ ਇਹ ਤੇ ਠੱਲ ਨਾ ਪਾਈ ਗਈ ਤੇ ਬਹੁਤ ਵੱਡਾ ਨੁਕਸਾਨ ਦਾ ਕਾਰਨ ਬਣੇਗਾ। ਇਹਦੇ ਠੱਲ ਪਾਉਣ ਵਾਸਤੇ ਜਿਹੜਾ ਬੰਦੇ ਫੜੇ ਗਏ ਆ ਉਹਨਾਂ ਦੇ ਥਰੂ ਇੱਕ ਇੱਕ ਕੜੀ ਜਾਂਚ ਕਰਕੇ ਉਸ ਕੜੀ ਨੂੰ ਚੈੱਕ ਕਰਨਾ ਚਾਹੀਦਾ ਔਰ ਤਹਿ ਤੱਕ ਜਾਣਾ ਚਾਹੀਦਾ। ਉਹਦੇ ਪਿੱਛੇ ਭਾਵੇਂ ਵੱਡੇ ਮਗਰਮੱਛ ਹੋਣ, ਵੱਡੇ ਵੱਡੇ ਕੋਈ ਮਾਫੀਆ ਹੋਵੇ, ਉਹਨਾਂ ਨੂੰ ਵੀ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਭਾਈ ਜੀ, ਪਰਚਾ ਦਰਜ ਹੋ ਗਿਆ?
ਅਸੀਂ ਕਹਿੰਦੇ ਆ ਕਿ ਫਾਂਸੀ ਹੋਣੀ ਚਾਹੀਦੀ ਹੈ ਗਊ ਹਤਿਆਰਿਆਂ ਨੂੰ, ਜਿਹੜੇ ਕਿ ਸਾਡੀ ਮਾਂ ਸਰੂਪ, ਜਿਵੇਂ ਕਿ ਪਤਾ ਹੈ ਯੂਪੀ ਦੇ ਵਿੱਚ
ਵੱਡੀ ਗੱਲ ਇਹ ਅੱਜ ਅੱਜ ਇੱਕ ਬੰਦਾ ਫੜ ਲਿਆ ਟਰੱਕ ਵਾਲਾ, ਪਰ ਇਹਦੇ ਪਿੱਛੇ ਹੋਰ ਬਹੁਤ ਸਾਰੇ ਬੰਦੇ ਹੋਣਗੇ, ਕਿਉਂਕਿ ਇਹ ਤਾਂ ਹੈ ਨਹੀਂ ਕਿ ਇੱਕ ਬੰਦਾ ਇੱਕ ਬੰਦਾ ਇਹ ਸਾਰੀ ਚੀਜ਼ਾਂ ਕਰ ਰਿਹਾ।
ਕਿਲੋ ਗਊ ਮਾਸ
ਪੰਜ ਸੌ ਕਿਲੋ ਬਿਲਕੁਲ ਪਲੱਸ ਹੋ ਸਕਦਾ ਹੈ,
ਬਿਨ ਨਾਕਾ।
ਸੱਤ ਸੌ ਕਿਲੋ ਗਊ ਮਾਸ ਫੜਿਆ ਗਿਆ।
ਬਹੁਤ, ਪਰ ਹੋਰ ਨੈਟਵਰਕ ਬਹੁਤ ਸਟਰੋਂਗ ਹੈ, ਬਹੁਤ ਵੱਡਾ
ਪਰਚਾ ਹੀ ਦਰਜ ਨਹੀਂ ਹੋਇਆ ਸਰ, ਹਾਲੇ ਤੱਕ ਪਰਚਾ ਦਰਜ ਨਹੀਂ ਹੋਇਆ, ਸਿੰਗਲ ਪਰਸਨ ਬੰਦਾ ਫੜਿਆ ਗਿਆ।
ਹਜੇ ਪਰਚਾ ਦਰਜ ਨਹੀਂ ਹੋਇਆ,
ਹਾਲੇ ਤੱਕ ਪਰਚਾ ਦਰਜ ਨਹੀਂ ਹੋਇਆ। ਰੋਣਾ ਇਸੇ ਚੀਜ਼ ਦਾ,
ਪ੍ਰਸ਼ਾਸਨ ਕਹਿ ਰਿਹਾ ਕਿ ਪੁਲਿਸ ਵੱਲੋਂ ਪਰਚਾ ਦਰਜ ਹੋਏਗਾ।
ਅੱਛਾ।
ਹੋਏਗਾ, ਹਜੇ ਹੋਇਆ ਨਹੀਂ।
ਅਸੀਂ ਇਹ ਮੰਗ ਕੀਤੀ ਹੈ ਕਿ ਸਾਡੇ ਬੰਦੇ ਵਿੱਚ ਪਾਏ ਜਾਣ, ਪਰਚਾ ਸਾਡੇ ਵੱਲੋਂ ਵੀ ਹੋਵੇ।
ਕਿਤੇ ਨਾ ਕਿਤੇ ਪ੍ਰੈਸ਼ਰ ਹੁੰਦਾ।
ਸਾਡੇ ਮਨੀ ਸ਼ਿਰਾ ਜੀ, ਮੁਕੇਸ਼ ਜੀ, ਇਹਨਾਂ ਦੇ ਵੀ ਅਸੀਂ ਨਾਮ ਪਵਾਏ ਆ, ਕਿਉਂਕਿ ਅਸੀਂ ਚਾਹੁੰਦੇ ਆ ਕਿ ਅਸੀਂ ਨਾਲ ਗਵਾਹ ਬਣੀਏ, ਅਸੀਂ ਉਹਦੇ ਵਿੱਚ ਖੜੇ ਹੋਈਏ, ਸਾਡੇ ਵਕੀਲ ਵੀ ਖੜੇ ਹੋਣ। ਅਸੀਂ ਇਸ ਗੱਲ ਨੂੰ ਇੱਥੇ ਛੱਡਣਾ ਨਹੀਂ ਚਾਹੁੰਦੇ।
ਤੁਹਾਡੇ ਕੋਲ ਕਿਸੇ ਕੋਲ ਕੋਈ ਵੀਡੀਓ ਉਸ ਮੌਕੇ ਦੀ ਹੈਗੀ ਹੈ ਜਿੱਥੋਂ ਜਿਸ ਵੇਲੇ ਤੁਸੀਂ ਚੱਕ ਕੇ ਲਿਆ ਰਹੇ ਸੀ, ਦਿਖਾ ਸਕਦੇ?
ਫੜੇ ਪੁਲਿਸ ਪ੍ਰਸ਼ਾਸਨ ਕੋਲ ਹੈ ਵੀਡੀਓ।
ਵੀਡੀਓ ਸਾਰਾ ਕੁਝ ਹੈ, ਤੁਹਾਨੂੰ ਦੇ ਦਿੱਤੀ ਜਾਊਗੀ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਅੱਜ ਪੰਜ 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 ਕੁਇੰਟਲ ਲਗਾ ਲਓ ਗਊ ਮਾਸ ਫੜਿਆ ਗਿਆ। ਇਸ ਤੋਂ ਪਹਿਲੇ ਵੀ ਅਸੀਂ ਮੋਤੀ ਨਗਰ ਥਾਣੇ, ਟਿੱਬਾ ਥਾਣੇ, ਬਹੁਤ ਸਾਰੇ ਜਗ੍ਹਾ, ਖੰਨਾ ਸਾਹਿਬ ਆਪਣਾ ਦ- ਅ, ਰਾਣਾ ਸਾਹਿਬ, ਸਾਰੇ ਆਪਾਂ ਮਿਲ ਕੇ ਗਊ ਮਾਸ ਫੜੇ ਆ ਜੀ। ਮੈਂ ਕਹਿਣਾ ਚਾਹ ਰਿਹਾ ਕਿ ਜਿਹੜਾ ਪੰਜਾਬ ਦਾ ਸਿਸਟਮ ਹੈ, ਜਿਹੜਾ ਸਿਸਟਮ ਪੁਲਿਸ ਪ੍ਰਸ਼ਾਸਨ, ਜਿਹੜੇ ਪੰਜਾਬ ਸਰਕਾਰ ਨੇ ਜੇ ਅਗਰ ਚਾਹ ਦੇਣ ਕਿ ਭਾਈ ਇਹ ਆਪਾਂ ਗਊ ਹੱਤਿਆ ਨਹੀਂ ਹੋਣ ਦੇਣਾ, ਤੇ ਇਹ ਦਸ ਦਿਨਾਂ ਤੇ ਬੰਦ ਹੋ ਜਾਊਗਾ। ਲੇਕਿਨ ਮੈਂ ਕਹਿਣ ਦਾ ਮਤਲਬ ਹੈ
ਜੇ ਗਊ ਹੱਤਿਆ ਹੀ ਨਹੀਂ ਹੋਊਗੀ ਤਾਂ ਫਿਰ ਗਊ ਮਾਸ ਵੀ ਨਹੀਂ
ਨਹੀਂ ਮਿਲੂਗਾ।
ਗਊ ਹੱਤਿਆ ਮੇਨ ਸਾਡਾ ਦੁੱਖ ਤਾਂ ਇਹੀ ਹੈ ਨਾ ਕਿ ਗਊ ਹੱਤਿਆ ਹੋ ਰਹੀ ਹੈ। ਅਸੀਂ ਗਊ
ਜਿਹੜਾ ਸਰਕਾਰਾਂ ਲੈਂਦੀਆਂ ਕਿੱਧਰ ਜਾਂਦਾ?
ਇਹ ਕਾਊ ਸੈਸ ਦਾ ਮਿਸਯੂਜ਼ ਹੋ ਰਿਹਾ ਤੇ ਕਾਊ ਸੈਸ ਹੋਰ ਕੰਮਾਂ 'ਚ ਲਾਇਆ ਜਾ ਰਿਹਾ, ਉਹ ਹੋਰ ਕਿਸੇ ਤਨਖਾਹਾਂ ਦੇਣ ਵਾਸਤੇ ਲਾਇਆ ਜਾ ਰਿਹਾ। ਜਿਸ ਵਾਸਤੇ ਕਾਊ ਸੈਸ ਦੀ ਅ, ਕੀਤੀ ਸੀ, ਉਹ ਪ੍ਰੋਪਰ ਲਗਾਇਆ ਨਹੀਂ ਜਾ ਰਿਹਾ। ਅਸੀਂ ਕਹਿੰਦੇ ਹਾਂ
ਇੱਥੇ ਤੇ ਇੱਕ ਗੱਲ ਬਹੁਤ ਵੱਡੀ ਪਤਾ ਲੱਗੀ ਹੈ ਕਿ ਜਿਸ ਜਗ੍ਹਾ ਤੇ ਮਾਲ ਸਪਲਾਈ ਹੁੰਦਾ ਸੀਗਾ, ਜਿੱਥੇ ਫੜਿਆ ਗਿਆ, ਉਸ ਬੰਦੇ ਨੂੰ ਪੰਜਾਹ ਰੁਪਏ ਕਿਲੋ ਦੇ ਮੁਤਾਬਕ ਵੀ ਕਮਿਸ਼ਨ ਮਿਲਣਾ ਸੀ।
ਅੱਛਾ।
ਤੁਸੀਂ ਦੇਖੋ, ਜਿਹਦੇ ਘਰ ਰੱਖਿਆ ਗਿਆ, ਪੰਜ ਕੁਇੰਟਲ ਮਾਲ ਸੀਗਾ।
ਜਿਹਦੇ ਜਿਹਦੇ ਘਰ ਰੱਖਿਆ ਜਿਹਦੇ ਘਰੇ ਰੱਖਿਆ ਹੋਇਆ।
ਇਹ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਇਹ ਸ਼ਹਿਰ 'ਚ ਕਿੱਥੇ ਕਿੱਥੇ ਸਪਲਾਈ ਕਰਦੇ ਆ।
ਕਿੱਡੀ ਵੱਡੀ ਵਿਡੰਬਨਾ ਹੈ।
ਬਹੁਤ ਵੱਡੀ ਵਿਡੰਬਨਾ ਹੈ। ਜਿੱਥੇ ਇੱਕ ਬਹੁਤ ਵੱਡੀ ਗੱਲ ਕਰਨ ਲੱਗਾ ਮੈਂ, ਬਾਕੀ ਸਟੇਟਾਂ ਦੇ ਵਿੱਚ ਮਾਸ ਬਣਦਾ ਹੈ।
ਪੰਜ ਕੁਇੰਟਲ ਇੱਕ ਬੰਦੇ ਦੇ ਘਰ ਰੱਖਿਆ ਸੀ, ਬਿਲਕੁਲ ਹੋਏਗਾ।
ਹੋਰ ਹੋਰ ਜਗ੍ਹਾ ਵੀ ਮਿਲ ਸਕਦਾ ਹੈ।
ਬਿਲਕੁਲ ਮਿਲ ਸਕਦਾ ਜੀ। ਬਾਕੀ ਕਹਿੰਦਾ ਸਖਤੀ ਨਾਲ ਉਹਨੂੰ ਪੁੱਛਿਆ ਜਾਵੇ ਜਿਹੜਾ
ਉਹਨਾਂ ਬੰਦਿਆਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਕਮਿਸ਼ਨ ਦੇ ਤੌਰ ਤੇ ਮਿਲਦੇ ਆ, ਔਰ ਜਿਹੜਾ ਬੰਦਾ ਫੜਿਆ ਜਾਂਦਾ ਹੈ, ਉਹ ਆਪਣੇ ਆਪ 'ਚ ਇੰਨਾ ਕਿ ਗਰਵ ਮਹਿਸੂਸ ਕਰਦਾ ਹੈ ਕਿ ਵੀ ਮੈਂ ਫੜਿਆ ਗਿਆ। ਉਹਨੂੰ ਕੋਈ ਰੋਸ਼ ਨਹੀਂ ਹੈ, ਉਹਦੀ ਜ਼ੁਬਾਨ 'ਚ ਕੋਈ ਥਤਲਾਹਟ ਨਹੀਂ ਹੈਗੀ। ਉਹ ਕਹਿੰਦਾ ਹੈ, ਹਾਂ ਮੈਂ ਵੇਚਿਆ, ਮੈਂ ਫੜਿਆ, ਮੈਂ ਕਰਦਾ ਕੰਮ।
ਦੁੱਖ ਤਾਂ ਅੱਜ ਹਿੰਦੂ ਧਰਮ ਦੇ ਲੋਕਾਂ ਨੂੰ ਲੱਗ ਰਿਹਾ ਨਾ, ਅੱਜ ਪਹਿਲਾ ਨਵਰਾਤਰਾ ਵਾ।
ਠੀਕ ਹੈ, ਤੁਸੀਂ ਇਹ ਦੇਖੋ ਕਿ ਜਿਹੜਾ ਸਰੀਆ ਉਹਦੀ ਧੌਣ 'ਚ ਫਸਿਆ ਹੋਇਆ, ਉਹ ਕਿਹਦਾ ਸਰੀਆ ਹੈ? ਪ੍ਰਸ਼ਾਸਨ ਸੁ- ਸੁੱਤਾ ਪਿਆ, ਮਾਨ ਸਾਹਿਬ ਸੁੱਤੇ ਪਏ ਨੇ, ਸਰਕਾਰਾਂ ਸੁੱਤੀਆਂ ਪਈਆਂ ਨੇ। ਕਿਉਂ ਨਹੀਂ ਤਾਕਤ ਦਿੰਦੇ ਨਾ ਪ੍ਰਸ਼ਾਸਨ ਨੂੰ, ਇਹਨਾਂ ਅਫਸਰਾਂ ਨੂੰ ਕਿ ਵੀ ਜਾ ਕੇ ਉਹਨਾਂ ਦੀ ਧੌਣ ਤੇ ਸਰੀਆ ਕੱਢਣ, ਕਿ ਆਂਦੇ ਇੱਥੇ ਲਿਫਾਫਾ ਫੜਿਆ ਹੋਵੇ ਤੇ ਲਿਫਾਫੇ ਤੋਂ ਵੀ ਉਹਨਾਂ ਨੂੰ ਘਬਰਾਹਟ ਹੁੰਦੀ ਹੋਵੇ? ਪਰ ਨਹੀਂ, ਗਲੀ ਗਲੀ ਵਿਕ ਰਿਹਾ, ਗਲੀ ਗਲੀ ਵਿਕ ਰਿਹਾ। ਅੱਜ ਇਹ ਸਾਡੇ ਸ਼ੇਰਾਂ ਨੇ ਫੜ ਲਿਆ ਜੋ ਫੜਿਆ ਗਿਆ, ਜਿਹੜਾ ਨਹੀਂ ਫੜਿਆ ਜਾਂਦਾ ਗਲੀ ਗਲੀ ਵਿਕ ਰਿਹਾ ਹੈਗਾ।
ਅਗਰ ਜਾਂਚ ਕੀਤੀ ਜਾਵੇ
ਜਦ ਤੱਕ ਕੋਈ ਸਖਤ ਕਾਨੂੰਨ ਨਹੀਂ ਬਣਦਾ ਇਹਦੇ ਉੱਤੇ।
ਅੱਛਾ, ਮੈਨੂੰ ਇਹ ਦੱਸੋ, ਪੈਕਿੰਗ ਹੋ ਰਹੀ ਸੀ ਇਸ ਮਾਲ?
ਹਾਂਜੀ ਹਾਂਜੀ, ਇਹ ਪੈਕ ਕਰਦੇ ਨੇ, ਸਾਰੇ ਲੋਕ ਕਰ ਰਹੇ ਪੈਕਿੰਗ।
ਅੱਛਾ, ਪੈਕਿੰਗ ਕਰਕੇ ਡਿਸਟ੍ਰੀਬਿਊਟ ਹੋਣਾ ਸੀ ਪੂਰੇ ਲੁਧਿਆਣੇ 'ਚ।
ਪਹਿਲਾਂ ਵੱਢਦੇ ਨੇ, ਵੱਢਣ ਤੋਂ ਬਾਅਦ ਇਹਨਾਂ ਨੇ ਕੀ ਕਰਨਾ ਹੁੰਦਾ ਏ, ਆਪਣੀ ਸਕੂਟਰੀਆਂ ਤੇ, ਆਪਣੇ ਮੋਟਰਸਾਈਕਲ ਤੇ, ਆਪਣੀ ਵਾਹੀਕਲ ਤੇ, ਕਨਵੇਂਸ ਤੇ ਇਹ ਦੋ ਦੋ ਕਿਲੋ, ਚਾਰ ਚਾਰ ਕਿਲੋ ਦੀ ਪੈਕਿੰਗਾਂ ਕਰਦੇ ਨੇ ਤੇ ਸਾਰੇ ਮਹੱਲਿਆਂ 'ਚ ਇਹ ਪਹੁੰਚਾਉਂਦੇ ਆ।
ਅੱਛਾ। ਅੱਛਾ।
ਇਹ ਟਿੱਬਾ ਰੋਡ, ਤਾਜਪੁਰ ਰੋਡ, ਰਾਹੋਂ ਰੋਡ, ਹਰ ਜਗ੍ਹਾ ਹੋ ਰਿਹਾ ਏ।
ਅਸੀਂ ਇਹ ਕਹਿੰਦੇ ਆ ਅਸੀਂ ਇਹ ਕਹਿੰਦੇ ਆ ਕਿ ਜਿੰਨਾ ਜਿੰਨਾ ਕਾਊ ਸੈਸ ਸਰਕਾਰ ਇਕੱਠਾ ਕਰਦੀ ਹੈ, ਅਗਰ ਉਹ ਕਾਊ ਸੈਸ ਸਹੀ ਤਰੀਕੇ ਨਾਲ ਲਾਇਆ ਜਾਵੇ, ਸਾਡੇ ਜਿਹੜਾ ਬੇਸਹਾਰਾ ਗੋਵੰਸ਼ ਹੈ, ਨੰਦੀ ਹੈ, ਜਿਨ੍ਹਾਂ ਕਰਕੇ ਸੜਕਾਂ ਤੇ ਐਕਸੀਡੈਂਟ ਵੀ ਹੁੰਦੇ ਆ, ਕਈ ਨਿਰਦੋਸ਼ ਲੋਕ ਮਾਰੇ ਵੀ ਜਾਂਦੇ ਆ ਔਰ ਗਊ ਹੱਤਿਆ ਵੀ ਇਸੇ ਕਾਰਨ ਹੁੰਦੀ ਹੈ।
ਅੱਜ ਵੀ
ਅਗਰ ਇਹ ਕਾਊ ਸੈਸ ਨੂੰ ਸਹੀ ਤਰੀਕੇ ਨਾਲ ਇਹਨੂੰ ਲਗਾਇਆ ਜਾਵੇ ਤਾਂ ਗਊ ਹੱਤਿਆ ਵੀ ਬੰਦ ਹੋ ਸਕਦੀ ਹੈ ਔਰ ਗਊ ਜਿਹੜੀ ਬੇਸਹਾਰਾ ਹੈ, ਜਿਹੜੀ ਸੜਕਾਂ ਤੇ ਤੁਰੀ ਫਿਰਦੀ ਹੈ, ਉਹ ਵੀ ਆਪਣੇ ਕਿਤੇ ਨਾ ਕਿਤੇ ਮੁਕਾਮ ਤੇ ਪਹੁੰਚ ਸਕਦੀ ਹੈ। ਤੇ ਜ਼ਰੂਰ ਸਰਕਾਰਾਂ ਨੂੰ ਇਸ ਦੇ ਉੱਤੇ ਵੀ ਧਿਆਨ ਦੇਣਾ ਚਾਹੀਦਾ ਹੈ।
ਅੱਜ ਦੁਰਾਹੇ ਦੇ ਵਿੱਚ ਬਾਈ ਤੇਈ ਗਊਆਂ ਅਸੀਂ ਬਚਾਈਆਂ ਨੇ, ਵੀਡੀਓ ਸਾਡੇ ਕੋਲ ਪਈਆਂ ਨੇ, ਤੁਹਾਡੇ ਕੋਲ ਵੀ ਆਈਆਂ ਹੋਣਗੀਆਂ। ਟਰੱਕ ਫੜਿਆ, ਟਰੱਕ ਦੇ ਵਿੱਚ ਘੱਟੋ ਘੱਟ ਪੱਚੀ ਗਊਆਂ ਸੀਗੀਆਂ, ਵਿੱਚ ਹੀ ਬੱਚੇ, ਵਿੱਚ ਹੀ ਗਾਵਾਂ, ਵਿੱਚ ਹੀ ਉਹ ਬੈਲ, ਸਾਰੇ ਮਿਕਸ ਸੀਗੇ ਸਾਰੇ। ਅਸੀਂ ਫਿਰ ਗਊਸ਼ਾਲਾ ਲਾ ਕੇ ਆਏ ਆ। ਜੈ ਗਊ ਮਾਤਾ ਜੀ।
ਅਸੀਂ ਬਸਤੀ ਥਾਣੇ ਦੇ ਬਾਹਰ ਖੜੇ ਹਾਂ। ਅੱਜ ਸਾਡਾ ਨਵ ਵਰਸ਼ ਹੈ, ਅੱਜ ਨਵਰਾਤਰੇ ਹੈ, ਮਹਾਮਾਈ ਦੀ ਆਰਾਧਨਾ ਹੋ ਰਹੀ ਹੈ, ਪੂਜਾ ਹੋ ਰਹੀ ਹੈ ਹਰ ਘਰ ਘਰ ਦੇ ਵਿੱਚ, ਪੂਰੇ ਵਿਸ਼ਵ 'ਚ ਹੋ ਰਹੀ ਹੈ। ਤੇ ਸਾਨੂੰ ਤੋਹਫਾ ਕੀ ਮਿਲਦਾ ਹੈ ਦੀਵਾਲੀ ਤੇ, ਲੋਹੜੀ ਤੇ, ਹੋਲੀ ਤੇ, ਅੱਜ ਨਵਰਾਤਰਿਆਂ ਦੇ ਨਵੇਂ ਸਾਲ ਤੇ, ਕਿ ਗਊ ਮਾਸ ਗਲੀ ਗਲੀ ਵਿਕ ਰਿਹਾ, ਗਲੀ ਗਲੀ ਵਿਕ ਰਿਹਾ। ਹੁਣ ਤਾਂ ਸ਼ਰਮ ਆਉਣ ਲੱਗ ਪਈ ਹੈ ਕਿ ਸਾਨੂੰ ਇੱਥੇ ਖੜੇ ਹੋ ਕੇ ਕਿ ਵੀ ਝੋਲੀ ਅੱਡ ਕੇ ਅਸੀਂ ਮੰਗਤਿਆਂ ਵਾਂਗੂ ਖੜੇ ਹੈ ਕਿ ਵੀ ਕਾਰਵਾਈ ਕਰਦੇ ਹੋ। ਉਹ ਦਿਨ ਦੂਰ ਨਹੀਂ, ਇਹ ਸਰਕਾਰਾਂ ਨੂੰ ਮੈਂ ਕਹਿਣਾ ਚਾਹੁੰਦਾ ਵਾਂ ਕਿ ਉਹ ਦਿਨ ਦੂਰ ਨਹੀਂ ਜਦੋਂ ਹਿੰਦੂ ਸੜਕਾਂ ਤੇ ਆ ਜਾਏਗਾ ਤੇ ਉਦੋਂ ਪਤਾ ਲੱਗੇਗਾ ਕਿ ਵੀ ਇਹ ਅਸੀਂ ਆਪ ਰੋਕਾਂਗੇ। ਉਹ ਦਿਨ ਬਹੁਤ ਨੇੜੇ ਹੈ। ਇਹ ਗਊ ਮਾਤਾ ਦੇ ਨਾਲ ਸਾਡੀ ਕਿੰਨੀ ਆਸਥਾ ਜੁੜੀ ਹੋਈ ਹੈ, ਇਹ ਸਾਡੇ ਧਰਮਾਂ ਦੀ ਹੈ।
ਇਹ ਸਾਨੂੰ ਪਰੇਸ਼ਾਨ ਕਰਦੇ ਨੇ
ਇਹ ਗਊ ਮਾਤਾ ਸਿੱਖ ਧਰਮ ਵਾਸਤੇ ਵੀ ਉੱਤਮ ਹੈ, ਹਿੰਦੂਆਂ ਵਾਸਤੇ ਵੀ ਉੱਤਮ ਹੈ। ਕੋਈ ਸਿੱਖ ਭਾਈ ਕਦੀ ਵੀ ਗਊ ਮਾਤਾ ਵੱਲ ਇੰਨੀ ਮਾੜੀ ਨਜ਼ਰ ਨਾਲ ਕੋਈ ਨਹੀਂ ਵੇਖਦਾ ਜੋ ਅੱਜ ਗਲੀ ਗਲੀ ਇੱਕ ਹੋਮ ਡਿਲੀਵਰੀ ਲਿਫਾਫਿਆਂ ਦੇ ਵਿੱਚ ਪੈਕ ਕਰਤਾ।
ਲਿਫਾਫਿਆਂ 'ਚ ਹੋ ਰਹੀ।
ਇਸ ਇਹ ਸ਼ਰਾਰਤੀ ਅਨਸਰ ਨੇ, ਇਹਦੇ ਵਿੱਚ ਬਹੁਤ ਸਾਰੀਆਂ ਤਾਕਤਾਂ ਨਾਲ ਰਲੀਆਂ ਹੋਈਆਂ ਨੇ।
ਇਹ ਭਾਜੀ ਸਭ ਪੈਸੇ ਪਿੱਛੇ ਕਰ ਰਹੇ ਨੇ, ਬਹੁਤ ਵੱਡੀ ਆ,
ਇਹ ਪੈਸਾ, ਧਰਮ ਖਰਾਬ ਕਰਨਾ, ਇਹ ਦੰਗੇ ਕਰਾਣਾ, ਪਰ ਪ੍ਰਸ਼ਾਸਨ ਸੁੱਤਾ ਪਿਆ। ਪ੍ਰਸ਼ਾਸਨ ਹੈਲਪ, ਪ੍ਰਸ਼ਾਸਨ ਦੇ ਹੱਥ 'ਚ ਕੁਝ ਨਹੀਂ ਹੈਗਾ, ਕਿਉਂਕਿ ਸਰਕਾਰਾਂ ਦੇ ਕੁਝ ਲੋਕ ਉਹਨਾਂ ਨਾਲ ਜੁੜ ਚੁੱਕੇ ਹੈ ਕਿ ਜੋ ਕਿ ਉਹਨਾਂ ਨੂੰ ਤਾਕਤ ਦੇ ਰਹੇ ਨੇ, ਤਾਂ ਕਿ ਉਹਨਾਂ ਦੀ ਗਲੀ ਗਲੀ, ਨੁੱਕਰ ਨੁੱਕਰ ਪਕੜ ਬਣ ਚੁੱਕੀ ਹੈ ਕਿ ਜਿੰਨਾ ਮਰਜ਼ੀ ਮਟੀਰੀਅਲ ਉਹਨਾਂ ਨੂੰ ਮਟੀਰੀਅਲ ਲੱਗਦਾ ਹੈ, ਇੱਕ ਮਾਂ ਪੈਕਿੰਗ ਕਰਕੇ ਥਾਂ ਥਾਂ ਘਰਾਂ ਘਰਾਂ ਤੱਕ ਪਹੁੰਚਾਉਂਦੇ ਨੇ।
ਸਾਡੀ ਹੈਲਪ ਨਹੀਂ ਕਰ ਰਹੇ।
ਬਿਲਕੁਲ। ਸੋ ਇਹ ਤਸਵੀਰਾਂ ਜਿਹੜੀਆਂ ਨੇ ਇਸ ਵੇਲੇ ਜੋਧੇਵਾਲ ਬਸਤੀ ਥਾਣੇ ਦੀਆਂ ਤੁਹਾਡੇ ਤੱਕ ਤਸਵੀਰਾਂ ਲਾਈਵ ਸਾਂਝੀਆਂ ਕਰਦਾ ਪਿਆ ਵਾਂ, ਜਿੱਥੇ ਇਸ ਵੇਲੇ ਦੇਖ ਸਕਦੇ ਹੋ ਸੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਹਿੰਦੂ ਲੀਡਰ ਜਿਹੜੇ ਨੇ ਪਹੁੰਚੇ ਹੋਏ ਨੇ।
गंदा काम किया है, जो भी धारा बनता है, ये धारा इन सभी पे।
ਸੋ ਜੋਧੇਵਾਲ ਬਸਤੀ ਥਾਣੇ ਦੀਆਂ ਤਸਵੀਰਾਂ ਤੁਹਾਡੇ ਤੱਕ ਲਾਈਵ ਸਾਂਝੀਆਂ ਕਰ ਰਹੇ ਹਾਂ। ਸੋ ਇੱਕ ਵਾਰੀ ਐਸਐਚਓ ਸਾਹਿਬ ਨਾਲ ਵੀ ਮੈਂ ਗੱਲਬਾਤ ਜ਼ਰੂਰ ਕਰਾਂਗਾ। ਸੋ ਮੌਕੇ ਤੇ ਐਸਐਚਓ ਸਾਹਿਬ ਜਿਹੜੇ ਨੇ, ਉਹਨਾਂ ਨਾਲ ਅਸੀਂ ਇੱਕ ਵਾਰੀ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਮੈਟਰ ਜਿਹੜਾ ਆਇਆ ਵਾ ਸਰ, ਇਹ ਕਾਕੋਵਾਲ ਰੋਡ ਤੋਂ ਕੋਈ ਗਊ ਮਾਸ ਫੜਿਆ ਗਿਆ ਸਰ।
ਹਾਂਜੀ, ਅੱਜ ਸਾਨੂੰ ਜਿਹੜੀ ਆ ਪੁਲਿਸ ਪਾਰਟੀ ਨੂੰ ਸਾਡੀ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਕਾਕੋਵਾਲ ਰੋਡ ਸ਼ਿਮਲਾ ਕਲੋਨੀ ਦੇ ਕੋਲ ਇੱਕ ਛੋਟੇ ਹਾਥੀ ਦੇ ਵਿੱਚ ਗਊ ਮਾਸ ਆ ਜਿਹੜਾ ਉਹ ਕੱਟ ਕੇ ਵੇਚਿਆ ਜਾ ਰਿਹਾ।
ਜੀ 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 ਜੀ
ਸਾਡੀ ਪੁਲਿਸ ਪਾਰਟੀ ਮੌਕੇ ਦੇ ਉੱਤੇ ਪਹੁੰਚੀ ਹੈ ਤੇ ਜਿਹੜਾ ਛੋਟਾ ਹਾਥੀ ਹੈ ਉਹਦੇ ਵਿੱਚ ਜਿਹੜਾ ਗਊ ਮਾਸ ਹੈ ਉਹਨੂੰ ਰਿਕਵਰ ਕੀਤਾ ਗਿਆ ਤੇ ਜਿਹੜਾ ਅਕਿਊਜ਼ਡ ਹੈ ਉਹਨੂੰ ਜੀ ਮੌਕੇ ਦੇ ਉੱਤੇ ਅਰੈਸਟ ਕੀਤਾ ਗਿਆ।
ਜੀ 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 ਠੀਕ ਹੈ। ਜੀ ਠੀਕ। ਮੈਂ ਬੰਦੇ ਨੂੰ ਸਰ ਇੱਕ ਹੀ ਬੰਦਾ ਸੀਗਾ ਕੋਈ?
ਇੱਕੋ ਹੀ ਬੰਦਾ ਸੀ ਜੀ, ਉਹਦਾ ਨਾਮ ਮੁਹੰਮਦ ਮੰਜਾਰ ਹੈ ਤੇ ਉਹ ਬੇਸਿਕਲੀ ਪਿੱਛੋਂ ਬਿਹਾਰ ਦਾ ਰਹਿਣ ਵਾਲਾ।
ਓਕੇ। ਅੱਛਾ ਸਰ, ਇਹ ਕਿਹੜੀ ਜਗ੍ਹਾ ਤੋਂ ਲਿਆ ਰਿਹਾ ਸੀਗਾ ਮਾਸ, ਪਤਾ ਕੁਛ?
ਇਹ ਜੀ ਹੱਲੇ ਤੋਂ ਪੁੱਛਗਿੱਛ ਹੱਲੇ ਕਰ ਰਹੇ ਹਾਂ।
ਅੱਛਾ, ਤੇ ਪਰਚਾ ਸਰ ਰਜਿਸਟਰ ਕਰ ਦਿੱਤਾ ਗਿਆ ਵਾ?
ਹਾਂਜੀ ਹਾਂਜੀ, ਐਫ ਆਈ ਆਰ ਅਸੀਂ ਰਜਿਸਟਰ ਕਰਤੀ ਗਈ ਹੈ। ਸਾਡੇ ਮਾਨਯੋਗ ਸੀ ਪੀ ਸਰ ਵੱਲੋਂ ਸਾਨੂੰ ਜਿਹੜੀਆਂ ਸਖਤ ਹਦਾਇਤਾਂ ਨੇ, ਜੇਕਰ ਕੋਈ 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 ਕ੍ਰਾਈਮ ਕਰੂਗਾ ਤਾਂ ਉਹਦੇ ਅਗੇਂਸਟ ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਵਾਂਗੇ।
ਠੀਕ ਹੈ। ਜੀ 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 ਸਰ ਸਰ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਅਨਸਰ ਨੇ ਕਿ ਲਗਾਤਾਰ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ ਜਿਹੜੇ?
ਦੇਖੋ ਜੀ, ਜੇਕਰ ਕੋਈ ਮਾਹੌਲ ਖਰਾਬ ਕਰਨ ਦੀ ਕੋਈ ਕੋਸ਼ਿਸ਼ ਕਰੂਗਾ ਤਾਂ ਉਹਦੇ ਲਈ ਪੁਲਿਸ ਹਰ ਟਾਈਮ ਪੱਬਾਂ ਭਾਰ ਹੈਗੀ ਹੈ ਤੇ ਉਹਦੇ ਖਿਲਾਫ ਅਸੀਂ ਸਖਤ ਕਾਨੂੰਨੀ ਕਾਰਵਾਈ ਕਰਕੇ ਮੁਕੱਦਮਾ ਦਰਜ ਕਰਕੇ ਮਾਨਯੋਗ ਅਦਾਲਤ ਤੋਂ ਸਖਤ ਸਜ਼ਾ ਦਵਾਵਾਂਗੇ।
ਜੀ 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 ਜੀ।